ਸਾਰੇ ਕੰਮ ਨਿਬੜ ਗਏ, ਸਿਰ ਲਿਆ ਬਾਹ। ਨੀ ਮੇਲਾ ਆਉਂਦਾ ਗਾ ਹਨਾ ਸਹਿਣੇ ਦਾ, ਤੇ ਉਹਨਾਂ ਨੂੰ ਪੁੱਛਦੀ ਆ, ਮੈਂ ਤਾਂ ਦਲੀਪੋ ਨੂੰ ਪੁੱਛਦੀ ਆ ਨੀ ਵੀ ਆਪਾਂ ਮੇਲੇ ਤੇ ਚੱਲਾਂਗੀਆਂ। ਪਹਿਲਾਂ ਹੀ ਹੁਣ ਤਿਆਰੀ ਕਰਨ ਲੱਗਾਂਗੇ ਤਾਂ ਉਦੋਂ ਨੂੰ ਤਿਆਰੀ ਹੋਊਗੀ। ਕੰਜਰੀ ਨੇ ਗੇੜੇ ਹੀ ਨਹੀਂ ਮਾਰਿਆ, ਅੱਗੇ ਤਾਂ ਆ ਜਾਂਦੀ ਸੀਗੀ। ਮੈਂ ਉਹਨੂੰ ਲੈ ਕੇ ਸਿੰਦੋ ਤੇ ਮਿੰਦੋ ਕੋਲੇ ਜਾ ਆਉਂਗੀ, ਇਕੱਠੀਆਂ ਹੋ ਕੇ ਜਾਵਾਂਗੀਆਂ ਮੇਲੇ ਤੇ ਵੀ ਵਧੀਆ ਉੱਥੇ ਦੇਖ ਕੇ ਆਵਾਂਗੀਆਂ ਕੁਛ ਨਾ ਕੁਛ। ਅੱਗੇ ਜਾਂਦੀਆਂ ਹੁੰਦੀਆਂ ਸੀ ਜਦੋਂ ਕੁਮਾਰੀਆਂ ਹੁੰਦੀਆਂ ਸੀ, ਮੇਲਾ ਇਹ ਤਾਂ ਉਦੋਂ ਦੇਖਦੀਆਂ ਸੀ। ਹੋਰ ਬਾਗੀਆਂ ਕਿ ਨੀ ਲੈ ਦੇਖ ਲਾ, ਕੁਮਾਰੀਆਂ ਹੁੰਦੀਆਂ ਨੂੰ ਚਾਚੀ ਕਹਿੰਦੀ ਹੁੰਦੀ ਸੀ, ਨੀ ਮੇਲੇ ਤੇ ਕੀ ਲੈਣ ਜਾਣਾ, ਮੇਲਿਆਂ ਤੇ ਤਾਂ ਲੋਕ ਚੁੰਡੀਆਂ ਵੜਦੇ ਆ। ਲੈ ਉਹ ਚਾਚੀ ਦੀ ਗੱਲ ਤੋਂ ਗੱਲ ਯਾਦ ਆ ਗਈ, ਜਦੋਂ ਪਿਛਲੀ ਵਾਰ ਮੈਂ ਤੇ ਦਲੀਪੋ ਮੇਲੇ 'ਚ ਗਈਆਂ, ਨੀ ਇੰਨਾ ਇਕੱਠ ਭੈਣੇ, ਲੋਕ ਤਾਂ ਲੰਘਣ ਨਾ ਦੇਣ, ਇੰਨਾ ਬੁਰਾ ਹਾਲ ਗਰਮੀ ਨਾਲ। ਤੇ ਜੇ ਖਾਣਾ ਮਨ ਫੇਰ ਵੀ ਨੀ ਭਰਦਾ, ਆਏ ਹੋਇਆ ਪਿਆ ਮੇਲੇ ਤੇ ਐਤਕੀ ਵੀ ਜਾਈਏ। ਚੱਲ ਜੇ ਆ ਜੇ ਤਾਂ ਚੰਗੀ ਗੱਲ ਆ ਦਲੀਪੋ, ਦੇਖਦੀ ਆ।
ਲੈ ਤੂੰ ਚੱਲ ਘਰੇ, ਮੈਂ ਚਰਨੋਂ ਕੰਨੀ ਜਾਇਆ ਮਾਂ। ਆਹੋ ਹਿਸਾਬ ਜਾ ਕਰ ਜਾ। ਠੀਕ ਹੈ। ਲੈ ਕਿਹਦੇ ਜਾਵਾਂ, ਛਿੰਦੋ ਮਿੰਦੋ ਕੇ ਜਾਵਾਂ ਕਿ ਜੀਤੋ ਕੋ? ਓਹੋ ਭੁੱਲ ਗਈ, ਚਰਨੋਂ ਕੇ ਜਾਵਾਂ। ਚੱਲ ਚਰਨੋਂ ਆ ਮੇਰੀ ਪੱਕੀ ਸਹੇਲੀ, ਉਹ ਨੀ ਮੇਰੀ ਕਿਸੇ ਦੀ ਗੱਲ ਕਰਦੀ, ਉਹਦੇ ਕੋਲ ਜਾਂਦੀ ਆ, ਉਹਦੇ ਕੋਲ ਢਿੱਡ ਫਰੋਲਦੀ ਆ। ਮੈਨੂੰ ਤਾਂ ਚਾਅ ਹੀ ਬੜਾ ਚੜਿਆ, ਲੈ ਮਰਨਾ ਵੀਹ ਸਾਲਾਂ ਬਾਅਦ ਮਿਲਿਆ। ਨਹੀਂ ਮੇਰੀ ਪਹਿਲੀ ਹਾਂ ਚ ਹੀ ਹਾਂ ਮਿਲਾਤੀ, ਨਹੀਂ ਤਾਂ ਊਈਂ ਨੀ ਮਿਲਾਉਂਦਾ ਸੀ। ਚੱਲ ਜਾਂਦੀ ਆ ਹੁਣ ਚਰਨੋਂ ਕੋਲ, ਉਹਦੇ ਨਾਲ ਸੁਣਾ ਕਰਦੇ ਦੁੱਖ ਸੁੱਖ। ਲੈ ਘਰੀ ਹੋਊਗੀ, ਕਿਤੇ ਗਈ ਨੀ। ਹੁਣ ਬੱਦਲ ਇੰਨੇ ਚੜਿਆ ਹੋਇਆ, ਕਾ ਬੱਕਰੀਆਂ ਮੈਂਕੀ ਜਾਂਦੇ ਨੇ ਵੀ ਟਾਈਮ ਨਾਲ।
ਲੈ ਦੱਸ ਨੀ, ਰੱਬ ਨੇ ਵੀ ਲਹੂ ਪੀ ਰੱਖਿਆ ਗਾ, ਨੇਰ ਕਵਾੜ ਛੱਡ ਰੱਖਿਆ ਗਾ ਇੰਨਾ। ਹੁਣ ਮਾਰ ਕੇ ਹਟੀ ਸੀ ਝਾੜੂ, ਇੰਨਾ ਰੇਤਾ ਹੋ ਗਿਆ ਪੁੱਛਣਾ। ਆ ਕੇ ਕੁੜੀ ਟੱਪੂਗੀ, ਆਖੂਗੀ ਮਾਂ ਤੈਂ ਅੱਜ ਝਾੜੂ ਲਾਇਆ ਨਹੀਂ ਹੈਗਾ। ਮੈਂ ਲਾਇਆ ਝਾੜੂ। ਅੱਛਾ ਕੱਪੜਿਆਂ 'ਚ ਤਾਂ ਇਹਦਾ ਲੈ ਦਿੱਤੀ ਮਾਰ। ਓਹੋ ਊਂ ਤਾਂ ਠੰਡ ਜਿਹੀ ਹੋਈ ਵੀ ਆ, ਕਿਤੇ ਮੀਂਹ ਪਿਆ ਹੋਊਗਾ ਤਾਂ ਕਰਕੇ ਹੋ ਗਈ ਠੰਡ, ਊਂ ਤਾਂ ਹਵਾ ਤਾਂ
ਨੀ ਚਰਨੋਂ ਦੀਦੀ ਨੀ ਅੰਦਰ ਬੈਠੀ ਹੋਣੀ ਏਸੀ ਲਾ ਕੇ, ਵੀ ਬਾਹਰਲੀ ਹਵਾ ਲੈ ਲਾ, ਇੰਨੀ ਵਧੀਆ ਹਵਾ ਚੱਲੀ ਜਾਂਦੀ ਹੈ, ਇੰਨਾ ਵਧੀਆ ਮੌਸਮ ਹੋਇਆ ਪਿਆ।
ਠੰਡ ਹੋਈ ਹੈਗੀ। ਨੀ ਕਿਹੜੀ ਬੋਲੀ ਜਾਂਦੀ ਆ? ਨੀ ਕਿਹੜੀ? ਨੀ ਆ ਜਾ, ਕਿਹੜੀਆਂ ਭੈਣੇ?
ਨੀ ਹੁਣ ਮੈਂ ਕਿਹੜੀ ਲੱਗਣ ਲੱਗੀ ਤੈਨੂੰ ਚਰਨੋਂ?
ਨੀ ਮੈਂ ਮਰ ਜਾ, ਨੀ ਦੀਪੋ ਮੇਰੇ ਤਾਂ ਕੰਜਰੀ ਤੇ ਜਮੀ ਨੀ ਸਿਆਣ ਚ ਆਈ।
ਹੂੰ।
ਹੂੰ ਉਹ ਕੀ ਸੱਚੀ?
ਹੋਰ ਸੁਣਾ, ਕੀ ਹਾਲ ਚਾਲ ਹੈ?
ਠੀਕ ਆ ਵਧੀਆ, ਤੂੰ ਦੱਸ।
ਬਸ ਵਧੀਆ ਭੈਣੇ, ਸਭ ਠੀਕ ਠਾਕ ਹੈ।
ਨੀ ਕਿਵੇਂ ਅੱਜ ਦੋ ਤਿੰਨ ਦਿਨਾਂ ਬਾਅਦ ਗੇੜਾ ਮਾਰਿਆ ਗਾ?
ਨੀ ਕਾਹਦਾ, ਇੱਕ ਨਵੀਂ ਗੱਲ ਦੱਸਣਾ ਹੈ ਤੈਨੂੰ।
ਹੂੰ। ਮੈਨੂੰ ਉਰਾਂ ਨੂੰ ਹੋ ਕੇ ਦੱਸ ਦੇ ਲੁੱਚੇ, ਕੰਧਾਂ ਦੇ ਵੀ ਕੰਨ ਨੇਗੇ।
ਇਹ ਕੰਧਾਂ ਨੂੰ ਕੌਣ ਦਾ ਕੋਈ ਹੁੰਦਾ, ਤੂੰ ਮੇਰੀ ਗੱਲ ਸੁਣ।
ਵੀ ਕੀ ਕਹੀ? ਹਾਂ।
ਨਹੀਂ ਕਹਿਣਾ ਕੀ ਹੈ ਤੈਨੂੰ ਮੈਂ ਦੱਸਦੀ ਹਾਂ, ਜਦੋਂ ਮੈਂ ਸਕੂਲ ਪੜ੍ਹਦੀ ਹੁੰਦੀ ਸੀ,
ਜਵਾਨੀ ਵੇਲੇ ਦੀਆਂ ਗੱਲਾਂ ਕਰਦੀ ਆ।
ਜਵਾਨੀ ਵੇਲੇ ਦੀ ਗੱਲ ਦੱਸਦੀ ਆ।
ਹਾਂ।
ਤੇ ਉੱਥੇ ਮੇਰੇ ਨਾਲ ਇੱਕ ਮੁੰਡਾ ਪੜ੍ਹਦਾ ਸੀਗਾ।
ਅੱਛਾ।
ਉਹਦੀ ਆਪਣੇ ਪਿੰਡ ਇੱਥੇ ਮਾਸੀ।
ਹੂੰ।
ਉਰੇ ਆ ਗਿਆ ਉਹ।
ਤੇਰੇ ਮਗਰ ਆ ਗਿਆ?
ਨੀ ਆਹੋ, ਮਗਰ ਕਿਉਂ ਆ ਗਿਆ ਨੀ ਆਪਦੀ ਮਾਸੀ ਕੋਲ।
ਨੀ ਸੌਕਣੇ ਅੱਜ ਪੱਚੀਆਂ ਸਾਲਾਂ ਬਾਅਦ ਹੈ, ਪੱਚੀ ਤੀਹ ਸਾਲ।
ਨੀ ਉਦੋਂ ਮੈਨੂੰ ਲਾਈਕ ਕਰਦਾ ਸੀ, ਮੇਰੇ ਘਰ ਦੇ ਨੀ ਮੰਨੇ ਹੈਗੇ।
ਹੂੰ, ਕਰਦਾ ਸੀ ਲੈ ਕਾ।
ਫਿਰ ਮੈਂ ਵੀ ਭੈਣੇ ਚੁੱਪ ਕਰ ਗਈ ਜਦੋਂ ਘਰ ਦੇ ਮੰਨੇ ਹੀ ਨਹੀਂ ਹੈਗੇ।
ਨੀ ਹੁਣ ਤਾਂ ਬੇਵਾ ਤੇਰੇ ਜਵਾਕ ਤੇਰੇ ਬਰਾਬਰ ਦੇ ਹੋਏ ਪਏ ਨੇ।
ਨੀ ਜ ਮੈਂ ਕਿਹੜਾ ਮੈਂ ਕਿਹੜਾ ਹੁਣ ਉਹਦੇ ਤੇ ਆਸ਼ਕੀ ਮਾਰਨ ਲੱਗ ਗਈ ਜ- ਜਵਾਕ ਨੂੰ ਬਰਾਬਰ ਦਿਆਂ ਨੂੰ। ਉਹ ਤਾਂ ਮੈਨੂੰ ਟੱਕਰ ਗਿਆ।
ਲੱਗਦਾ ਤਾਂ ਲੱਛਣ ਜੇ ਤਾਂ ਤੇਰੇ ਆਈ ਲੱਗਦੇ ਜਿਹੜੇ ਹਿਸਾਬ ਨਾਲ।
ਮੈਂ ਗੰਦੀ ਗੱਲਾਂ ਕਰਦੀ ਆ।
ਹੋਰ ਕੀ ਨਾ ਹੁਣ।
ਨਹੀਂ ਉਹ ਤਾਂ ਮੇਰੇ ਬਾਜ਼ਾਰ ਚ ਟੱਕਰ ਗਿਆ, ਮੈਨੂੰ ਕਹਿੰਦਾ ਦੀਪੋ ਤੂੰ? ਮੈਂ ਕਿਹਾ ਹਾਂਜੀ ਮੈਂ।
ਹਾਂ।
ਤੇ ਮੈਂ ਕਿਹਾ ਮੈਂ ਤਾਂ ਸਿਆਣਿਆ ਤੁਹਾਨੂੰ।
ਅੱਛਾ। ਹੂੰ।
ਕਹਿੰਦਾ ਮੈਂ ਆ ਹੋਈ। ਨਹੀਂ ਉਹਦਾ ਨਾਂ ਦੱਸਾਂ ਤੈਨੂੰ, ਉਹਦਾ ਨਾਂ ਸੀ ਕੁਲਦੀਪ।
ਹਾਏ ਮੈਂ ਮਰ ਜਾ, ਕੁਲਦੀਪ।
ਹੋਰ ਆਹੋ, ਨਹੀਂ ਬਸ ਕਰ, ਨਹੀਂ ਹੋਰ ਲੋਕਾਂ ਨੂੰ ਸੁਣਾ ਦੇਗੀ।
ਲੁੱਚੀ ਹਾਂ, ਤੇ ਲੋਕਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਵੀ ਹਾਂ ਇਹ ਤੇ ਆਸਕੀ ਮਾਰਦਾ ਸੀ ਕੁਲਦੀਪ।
ਤੇ ਭੈਣੇ ਕੰਧਾਂ ਨੂੰ ਉਹ ਨਹੀਂ, ਤੇ ਉਹ ਕਹਿੰਦਾ ਚੱਲ ਨੀ ਚਾਹ ਪਿਆਵਾਂ ਦੀਪੋ ਤੈਨੂੰ।
ਹੂੰ।
ਮੈਂ ਕਿਹਾ ਚਾਹ ਤਾਂ ਮੈਂ ਪੀਂਦੀ ਨੀ ਹੁਣੀ, ਰੋਟੀ ਖਾ ਕੇ ਆਈ ਆ ਘਰੋਂ।
ਹੂੰ।
ਚੱਲ ਕਹਿੰਦਾ ਫਿਰ ਕੋਈ ਹੋਰ ਚੀਜ਼ ਲੈ ਲੈ ਜੇ ਚਾਹ ਨਹੀਂ ਪੀਂਦੀ।
ਅੱਛਾ।
ਮੈਂ ਤਾਂ ਆਪਣੇ ਫਿਰ ਸੁਨਿਆਰੇ ਦੀ ਦੁਕਾਨ ਤੇ ਲੈ ਵੜੀ।
ਲੈ, ਤੇਰਾ ਤਾਂ ਵਧੀਆ ਦਿਮਾਗ ਕੰਮ ਕਰ ਗਿਆ ਫਿਰ।
ਆਹੋ, ਮੇਰਾ ਤਾਂ ਭੈਣੇ ਉਹਦੀ ਦ- ਦਿਮਾਗ ਕੰਮ ਕਰ ਗਿਆ।
ਨੀ ਕੀ ਲਈ ਫਿਰ? ਚੈਨੀ ਚੁੰਨੀ ਲਈ ਕਿ ਹਾਰ ਲਈ?
ਨਹੀਂ ਪਹਿਲਾਂ ਪਹਿਲਾਂ ਤਾਂ ਮੈਂ ਆਹ ਝਬੂਲੀਆਂ ਵਾਲੇ ਕਾਂਟਿਆਂ ਨੂੰ ਹੱਥ ਪਾ ਲਿਆ ਸੀ।
ਹਾਂ।
ਮੈਨੂੰ ਕਹਿੰਦਾ ਦੀਪੋ ਇੰਨੇ ਪੈਸੇ ਨਹੀਂ ਹੈਗੇ ਹਜੇ, ਫੇਰ ਆਊਗਾ ਫੇਰ ਦਵਾ ਦੂੰਗਾ। ਫੇਰ ਭੈਣੇ ਮੈਂ ਆਹ ਕੋਕਾ ਲੈ ਲਿਆ।
ਅੱਛਾ।
ਆ ਦੇਖ, ਹਾਂ ਸੋਹਣਾ।
ਕੋਕਾ? ਨੀ ਦੇਖਾਂ ਨੀ ਸੌਕਣੇ, ਤੂੰ ਤਾਂ ਉਹ ਗੱਲ ਹੋ ਗਈ। ਹੂੰ।
ਕੋਲ ਤਾਂ ਕਿਹੜਾ ਮੱਚਦਾ, ਕਿੰਨੇ ਦੀਆਂ ਪੁੜੀਆਂ ਚ ਪਾਉਣ ਲੱਗ ਗਿਆ ਅੱਜ ਕੱਲ੍ਹ, ਅੱਗੇ ਡੱਬੀਆਂ ਜਿਹੀਆਂ ਚ ਪਾ ਦਿੰਦੇ ਸੀਗੇ।
ਲੈ ਦੱਸ। ਬੈਲੇ ਨੇ ਤਾਂ ਤਾਂ ਉਹਦੇ ਵਾਲੀ ਗੱਲ ਕਰਤੀ, ਕਹਿੰਦੇ ਪਤਾ ਨੀ ਕੀ ਪਖਾਣਾ ਜਿਹਾ ਪਾਉਂਦੇ ਹੁੰਦੇ ਹੈਗੇ।
ਚੱਲ ਚੰਗਾ ਕੋਕਾ ਦੇਖ, ਪਖਾਣ ਨੂੰ ਛੱਡ ਤੂੰ।
ਹਾਏ ਨੀ ਲੁੱਚੀਏ, ਕਿੰਨਾ ਸੋਹਣਾ ਨੀ।
ਸੋਹਣਾ
ਨੀ ਵਾਲੇ ਸੋਹਣਾ।
ਨੀ ਤਿੰਨ ਹਜ਼ਾਰ ਦਾ ਦਿੱਤਾ ਇਹ ਵੀ।
ਨੀ ਤੈਨੂੰ ਦਾ ਦਿੱਤਾ ਵਾ?
ਆਹੋ ਤਿੰਨ ਦਾ ਦਿੱਤਾ ਹੈ। ਇੱਕ ਆਹ ਚੁੰਨੀ ਦਵਾਤੀ ਭੈਣੇ ਪੰਜ ਸੌ ਦੀ ਉਹਨੇ।
ਨੀ ਸੌਕਣੇ, ਤੂੰ ਤਾਂ ਮੇਰਾ ਦਿਲ ਜਿਹਾ ਘਟਣ ਲਾਤਾ, ਮੇਰਾ ਤਾਂ ਆਪ ਜੀ ਕਰਦਾ ਮੈਂ ਲਿਆਵਾਂ।
ਤੂੰ ਕਹੇ ਮੇਰੇ ਜੇਠ ਨੂੰ ਤਾਰੀ ਨੂੰ ਲੈ ਜਾ ਦੁਕਾਨ ਤੇ ਸੁਨਿਆਰੇ ਦੇ।
ਹਾਂ, ਸਾਡੇ ਵਾਲਾ ਸ਼ਰਾਬੀ ਤਾਂ ਲੈ ਨਾ ਦਵੇ ਕਿਤੇ।
ਨਹੀਂ ਬਸ ਕਰਿਆ ਕਰ, ਊਈਂ ਮਰੀ ਜਾਂਦੀ ਸ਼ਰਾਬੀ ਸ਼ਰਾਬੀ ਕਰਕੇ।
ਹੂੰ, ਹੋਰ ਕੀ ਨਾ।
ਹੂੰ।
ਉਹ ਤਾਂ ਜਿਹੜੇ ਪਾਏ ਵੇ ਆ ਕਿਤੇ ਇਹ ਨਾ ਲਾਹ ਕੇ ਵੇਚ ਆਵੇ।
ਨਹੀਂ ਮੈਂ ਤਾਂ ਸੱਚੀ ਗੱਲ ਆ, ਚਿੱਤ ਘੱਟ ਘੱਟ ਜਾਂਦਾ ਸੀ ਪਰ ਮੈਂ ਕਿਹਾ ਜਦ ਤੱਕ ਚਰਨੋਂ ਕੋਲ ਨਹੀਂ ਪਹੁੰਚਦੀ ਮੇਰਾ ਨੀ ਚਿੱਤ ਠੀਕ ਹੁੰਦਾ।
ਲੁੱਚੀ ਤਾਂ ਤਾਂ ਗੋਲਾ ਬਣ ਗਿਆ ਹੋਊਗਾ ਵੀ ਕਿਹੜੇ ਵੇਲੇ ਭੰਨਾ।
ਹੋਰ ਨੀ ਝਿੰਦੋ ਮੈਂ ਵੀ ਦੇਖੀ ਹੋਊਗੀ।
ਨੀ ਕਿੱਥੇ ਸੌਕਣਾ, ਦੋ ਦਿਨ ਹੋਏ ਆ।
ਜਿੰਦਾ ਲੱਗਿਆ ਵਾ ਉਹਨਾਂ ਦੇ ਘਰੇ, ਪਤਾ ਨੀ ਕਿੱਧਰ ਗਈਆਂ ਨੇ।
ਜਿੰਦਾ ਲੱਗਿਆ ਪਿਆ ਗਾ।
ਹਾਂ ਪਤਾ ਨੀ ਕਿੱਥੇ ਗਈਆਂ ਨੇ।
ਫੇਰ ਨੀ ਆਹ ਸਿੰਦੋ ਮਿੰਦੋ ਤੋਂ ਯਾਦ ਆ ਗਿਆ, ਨੀ ਲੁੱਚੀ ਆਪਾਂ ਮੇਲੇ ਤੇ ਚੱਲਾਂਗੇ, ਤਿਆਰੀ ਕਰ ਲਾ।
ਹੂੰ।
ਕਿੰਨੇ ਕੁ ਦਿਨ ਰਹਿ ਗਏ ਮੇਲੇ 'ਚ ਆਪਣੇ 'ਚ?
ਥੋੜੇ ਜਿਹੇ ਦਿਨ ਰਹਿ ਗਏ ਆ ਸਹਿਣੇ ਦੇ ਮੇਲੇ 'ਚ।
ਅੱਛਾ।
ਹਾਂ।
ਫਿਰ ਤਾਂ ਮੈਂ ਸੂਟ ਸਮਾਵਾਂ ਨੀ ਭੈਣੇ, ਪੂਰਾ ਟੌਪ ਦਾ ਸੂਟ ਸਮਾਉ ਮੇਲੇ ਵਾਲੇ ਦਿਨ ਤਾਂ।
ਸੌਕਣੇ ਹੁਣ ਸੂਟ ਵੀ ਤਾਂ ਨਹੀਂ ਉਹ ਤੋਂ ਲਵੇਂਗੀ?
ਨਾ, ਸੂਟ ਤਾਂ ਜੱਸੇ ਦੇ ਪਾਪੇ ਨੂੰ ਕਹੂੰਗੀ, ਉਹ ਮੰਗਵਾ ਕੇ ਦਊਗਾ।
ਜੱਸੇ ਦਾ ਪਾਪਾ ਤਾਂ ਤੈਨੂੰ ਵਰਦੀਆਂ ਨਾ ਲੈ ਦੇ ਕਿਤੇ।
ਨਾ, ਮੈਂ ਤਾਂ ਭੈਣੇ ਪਰਾਂਦੀ ਲਿਆਉਂ, ਨਾਲੇ ਸੂਟ ਨਾਲ ਦੀ, ਨਾਲੇ ਸੂਟ ਲਿਆਉਂ। ਜੱਸੇ ਦਾ ਪਾਪਾ ਕੋਈ ਨਹੀਂ ਦਵਾ ਦਿੰਦਾ ਤਾਂ ਮੈਨੂੰ ਬਥੇਰੇ ਕੱਪੜੇ।
ਅੱਜ ਤਾਂ ਬਾਹਲਾ ਹੀ ਸਰਾਹੀ ਜਾਂਦੀ ਹੈ ਜੱਸੇ ਦੇ ਪਾਪੇ ਨੂੰ।
ਹਾਂ, ਨਾ ਮੋਹ ਤਾਂ ਭੈਣੇ ਮੈਂ ਜੱਸੇ ਦੇ ਪਾਪੇ ਦੀ ਕਰਦੀ ਆ, ਉਹ ਪਿਛਲੀਆਂ ਗੱਲਾਂ ਛੱਡੀਆਂ।
ਆਹ ਕਰਦੀ ਆ ਮੋਹ।
ਆ ਤਾਂ ਅੱਜ ਮਿਲ ਗਿਆ, ਬਾਹਲੇ ਹਾੜੇ ਕੱਢਣ ਲੱਗ ਗਿਆ, ਮੈਂ ਚੱਲ ਕੋਕਾ ਹੀ ਲੈ ਲੈਣੀ ਆ।
ਨੀ ਲੁੱਚੜੇ, ਜੇ ਤੂੰ ਜੱਸੇ ਦੇ ਪਾਪੇ ਨੂੰ ਮੋਹ ਕਰਦੀ ਹੁੰਦੀ ਤਾਂ ਉਹਨੂੰ ਪਤੰਦਰ ਨੂੰ ਲੈ ਕੇ ਦੁਕਾਨ ਤੇ ਕੋਕਾ ਲੈਣ ਨਹੀਂ ਜਾਂਦੀ।
ਨਹੀਂ, ਬਾਹਲੇ ਹਾੜੇ ਕੱਢਣ ਲੱਗ ਗਿਆ, ਕਹਿੰਦਾ ਦੀਪੋ ਇੱਕ ਚੀਜ਼ ਤਾਂ ਲੈ ਲੈ ਤੂੰ, ਤਾਂ ਕਰਕੇ ਲੈ ਲਈ ਮੈਂ।
ਹੂੰ, ਬਾਈਆ ਟੇਕ ਕੇ ਮੈਂ ਮਾਰਦੀ ਆ ਫੁਕਰੀਆਂ।
ਆਹੋ। ਨੀ ਉਹ ਤਾਂ ਮੈਂ ਤੈਨੂੰ ਦੱਸਦੀ ਆ, ਮੌਜਾਂ ਮਾਰਦਾ, ਕੁੜੀ ਵਾਗੀ ਕੈਨੇਡਾ, ਮੁੰਡਾ ਵੀ ਪੜ੍ਹੀ ਜਾਂਦਾ, ਮੁੰਡਾ ਵੀ ਵਗ ਜੂ ਕੈਨੇਡਾ, ਕੱਲਾ ਹੀ ਰਹਿ ਜੂਗਾ, ਪੱਚੀ ਤੀਹ ਕਿੱਲੇ ਜ਼ਮੀਨ ਦੇ ਨੇ।
ਨੀ ਕਿਤੇ ਐਂ ਤਾਂ ਨਹੀਂ ਸੁਪਨੇ ਲੈਣ ਲੱਗ ਗਈ ਵੀ ਮੈਨੂੰ ਵੀ ਕੈਨੇਡਾ ਲੈ ਜਾਊਗਾ, ਕਿਤੇ ਵੱਡੇ ਸੁਪਨੇ ਦੇਖਦੀ ਹੋਵੇਂ।
ਮੈਂ ਨੀ ਵੱਡੇ ਸੁਪਨੇ ਦੇਖਦੀ।
ਕੋਈ ਨਹੀਂ ਲੈ ਕੇ ਜਾਂਦਾ ਕੈਨੇਡਾ।
ਨੀ ਕੀ ਪਤਾ ਲੈ ਹੀ ਜਾਵੇ, ਸੋਚਣਾ ਤਾਂ ਸਹੀ ਚਾਹੀਦਾ ਹੈ।
ਚੰਗਾ।
ਚੰਗਾ ਨੀ ਛੱਡ, ਚਾਹ ਦਾ ਨੀ ਪਾਣੀ ਦਾ ਨੀ ਨਾ।
ਫਿਰ ਹੁਣ ਤਾਂ ਦੀਪਾ ਤੂੰ ਕੈਨੇਡਾ ਵਾਲੀ ਵੱਜਿਆ ਕਰੇਂਗੀ। ਨੀ
ਆਹੋ, ਮੈਂ ਤਾਂ ਕੈਨੇਡਾ ਵਾਲੇ ਵੱਜੂ, ਚਾਹ ਦੇ ਨਾਲ ਨੀ ਪਾਣੀ ਦਾ ਨਾਂ ਲੈਂਦੀ। ਚੰਗਾ।
ਨੀ ਬਣਾ ਲੈਨੀ ਆ ਘੁੱਟ, ਬਹਿ ਜਾ।
ਨਹੀਂ ਛੱਡ, ਚੰਗਾ ਫਿਰ ਕੀ ਕਹਿੰਦੇ ਨੇ, ਮੇਲੇ ਨੂੰ ਤਿਆਰ ਰਹੀਂ ਫਿਰ, ਮੈਂ ਵੀ ਸੂਟ
ਨੀ ਮਿਲ ਲੈਣ ਤੇ ਤਿਆਰ ਰਹੀ। ਮੈਂ ਐਂ ਕਹਿੰਦੀ ਸੀ, ਸਿੰਦੋ ਮਿੰਦੋ ਕੋਲ ਚੱਲ ਕੇ ਆਪਾਂ।
ਨਾ ਭੈਣੇ, ਮੈਂ ਤਾਂ ਜਾਂਦੀ ਨੀ, ਮੈਨੂੰ ਤਾਂ ਦੋ ਘੰਟੇ ਹੋ ਗਏ, ਜੱਸੇ ਦਾ ਪਾਪਾ ਗਾਲਾਂ ਕੱਢਣ ਲੱਗ ਰਿਹਾ ਹੋਊਗਾ। ਉਹ ਤਾਂ ਮਾਂ ਭੈਣ ਇੱਕ ਕਰ ਦੂਗਾ, ਨਹੀਂ ਪਤਾ ਮੇਰੇ ਬੂਟ ਨੂੰ ਹੱਥ ਪਾ ਦੂ।
ਆਹੋ, ਹੁਣ ਤੈਨੂੰ ਜੱਸੇ ਦਾ ਪਾਪਾ ਗਾਲਾਂ ਕੱਢਣ ਲੱਗ ਗਿਆ ਜਦੋਂ ਮੈਂ ਕੋਈ ਕੰਮ ਕਹਿਣਾ।
ਆਹੋ। ਚੰਗਾ, ਮੈਂ ਤਾਂ ਚੱਲੀ, ਤੂੰ ਤਾਂ ਵਿਹਲੀ ਆ।
ਹੂੰ। ਆਹੋ, ਮੈਂ ਤਾਂ ਆਪ ਵਿਹਲੀ ਆਂਗੀ। ਉਹ ਲੰਡਰ ਆ ਗਈ ਇੱਥੇ ਫੁਕਰੀਆਂ ਮਾਰਨ, ਮੈਨੂੰ ਕੋਕਾ ਲੈ ਕੇ ਦਿੱਤਾ, ਦਿੱਤਾ ਇਹਨੂੰ ਕੋਕਾ ਲੈ ਕੇ। ਕੋਕੇ ਦਾ ਕੀ ਲੈਣ ਸੀ? ਕੀ ਤੂੰ ਸਾਣ ਕਰਨ ਬੈਠੀ ਸੀ ਉਹਦਾ? ਜੇ ਤੂੰ ਲੈਣਾ ਸੀ ਕੋਈ ਚੈਨੀ ਲੈਂਦੀ, ਕੋਈ ਹਾਰ ਲੈਂਦੀ, ਢਾਈ ਤਿੰਨ ਤੋਲਿਆਂ ਨੂੰ ਤਾਂ ਲਾਉਂਦੀ ਚੂਨਾ ਨੂੰ। ਹੂੰ, ਸਾਲੀ ਬਣੀ ਆ ਕੋਕੇ ਦੀ। ਕੀ ਦੱਸ ਇਹ ਜਿਹੇ ਕੋਕਿਆਂ ਦਾ ਲੈਣਾਗਾ। ਉਹ ਗੱਲ ਕਰਤੀ ਇਹਨੇ ਤਾਂ, ਕਹਿੰਦੀ ਤੇਲੀ ਵੀ ਕੀਤਾ ਤੇ ਰੁੱਖਾ ਵੀ ਖਾਧਾ। ਮੈਂ ਤਾਂ ਅਗਲੇ ਦਾ ਲੁੱਚੀਏ ਤੂੰ ਸਾਣ ਕਰਾਇਆ ਤੇ ਨਾਲੇ ਆ ਲੈ ਕੇ ਆ ਗਈ ਭੋਰਾ ਕੁ ਕੋਕਾ। ਸਾਲੀ ਬਣੀ ਆ। ਉਹ ਤਾਂ ਇੱਕ ਕਹਿਣਾ ਪਿਆ ਵੀ ਬਾਹਲਾ ਹੀ ਸੋਹਣਾ, ਮੈਨੂੰ ਤਾਂ ਊਈਂ ਨੀ ਸੋਹਣਾ ਲੱਗਿਆ, ਗੱਡੀਆਂ ਆਈਆਂ ਦੇ ਪਾਇਆ ਹੁੰਦਾ ਇਹ ਜਿਹਾ। ਮੇਰਾ ਤਾਂ ਆਹੀ ਸੋਹਣਾ ਭੈਣੇ, ਬਾਹਲਾ ਹੀ ਸੋਹਣਾ ਆਪਾਂ ਨੂੰ ਤਾਂ ਜਿਹੇ ਜਿਹੇ ਆਪਦੇ ਬੰਦੇ ਨੇ ਲੈ ਤਾ। ਚੱਲ ਨੀ ਜਾ ਕੇ ਆਵਾਂ ਮੈਂ ਤਾਂ ਸਿੰਦੋ ਮਿੰਦੋ ਕੋਲੇ, ਜੇ ਮਿਲਣਗੀਆਂ ਲੁੱਚੀਆਂ। ਮਸਾਂ ਆਈਆਂ ਭੈਣੇ ਤੁਰ ਕੇ, ਪਤਾ ਨੀ ਹੈ ਹੀ ਆ ਸਿੰਦੋ ਮਿੰਦੋ ਹੋਣੀ, ਪਤਾ ਨੀ ਹੋਣੀ ਆ। ਲੈ ਬਾਪੂ ਤਾਂ ਸੁੱਤਾ ਪਿਆ ਗਾ, ਚੱਲ ਬੋਚ ਕੇ ਲੰਘ ਜਾਂਦੀ ਆ ਕੋਲ ਦੀ।
ਆ ਮੀਂਹ ਨੀ ਕੁਛ ਕਰਨ ਦਿੰਦਾ, ਸਬਜ਼ੀ ਬਣਾਉਣ ਨੂੰ ਵੀ ਹਨੇਰਾ ਹੀ ਹੋ ਗਿਆ ਅੱਜ ਤਾਂ ਮੈਨੂੰ। ਮੈਂ ਕਿਹਾ ਚੱਲ ਉਧਰੋਂ ਮੰਜਾ ਇੱਧਰ ਕਰ ਲਾ, ਉੱਧਰ ਕਰ ਲਾ, ਚਲ ਆ ਬੈਠੀ ਬੈਠੀ ਆਹੀ ਕੱਟ ਲਾਂ।
ਛੋਟੀ ਏ।
ਲਿਆ ਜੇ ਬਣ ਗਈ ਦੀਦੀ ਮੈਂ ਕਰਦਾ ਫਿਰ।
ਨਾ ਬਸ ਕੋਈ ਨਾ, ਮੈਂ ਕਰ ਲੈਨੀ ਆ, ਬੈਠੀ ਮੈਂ ਕਿਹਾ ਚੱਲ ਕੱਟ ਤੇ ਆਲੂ।
ਕੱਟ ਤੇ।
ਹਾਂ, ਤੂੰ ਰਸੋਈ ਚੋਂ ਮੈਂ ਕਿਹਾ ਮਸਾਂ ਨਿਕਲੀ ਸੀ, ਚੱਲ ਤੂੰ ਬਹਿ ਜਾ ਦੋ ਮਿੰਟ, ਆ ਜਾ।
ਹੋਰ ਕੀ ਬਣਾਉਣਾ? ਚੌਲ ਵੀ ਬਣਾਉਣੇ? ਚੱਲ ਕੋਈ ਨਾ, ਰਸੋਈ ਨੂੰ ਕੀ ਆ, ਹੁਣ ਤਾਂ ਨਿਮੇੜ ਤਾ ਰਸੋਈ ਦਾ ਤਾਂ ਮੈਂ।
ਹੂੰ, ਨਿਬੜ ਗਿਆ।
ਹੋਰ ਨਿਬੜ ਗਿਆ। ਮੈਂ ਕਿਹਾ ਚੱਲ ਮੈਂ ਇੱਕ ਕਰਾਂ ਦੇ ਨਾਲ ਕਰ ਦੂੰ, ਦੂਜੀ ਪਤਾ ਲੱਭੀ ਨੀ ਮੈਨੂੰ।
ਅੱਛਾ, ਨਹੀਂ ਆਹ ਵਧੀਆ ਲੱਗਦੀ ਹੈ, ਮੇਰੇ ਹੱਥ ਲੱਗੀ ਵੀ ਆ, ਵਧੀਆ ਤਿੱਖੀ ਆ।
ਹੱਥ ਲੱਗੀ ਆ।
ਹਾਂ, ਮੈਂ ਤਾਂ ਇਸੇ ਨੇ ਕੱਟਦੀ ਹੁੰਦੀ ਹਾਂ, ਤੈਨੂੰ ਪਤਾ ਹੀ ਹੈ।
ਚੱਲ ਫਿਰ ਐਂ ਕਰ ਲਓ। ਹਾਂ ਲੈ
ਨੀ ਸਿੰਦੋ, ਕਿਵੇਂ ਮਿੰਦੋ?
ਲੈ ਹੋਰ ਭੈਣ ਕਿਵੇਂ, ਠੀਕ ਆ?
ਆ ਗਈ। ਲੈ ਮੈਂ ਧਿਆਨ ਹੀ ਨੀ ਮਾਰਿਆ, ਖੜ ਜਾ, ਆਈ ਤੇ ਮੈਂ
ਹਾਂ, ਠੀਕ ਆ ਜੀ।
ਕੁਰਸੀ ਲਿਆ ਕੇ ਦੇ ਭੈਣੇ ਭੈਣ ਨੂੰ।
ਕੁਰਸੀ ਤੇ ਬਹਿ ਜਾ, ਖੜ ਜਾ।
ਨਹੀਂ ਹੋਰ ਆ ਤਾਂ ਤੁਹਾਡੀਆਂ ਦਾਲਾਂ ਹੀ ਟੁੱਟੀਆਂ ਪਈਆਂ ਨੇ।
ਦਾਉਣਾ ਤਾਂ ਬਸ ਭੈਣੇ ਹੁੰਦਾ, ਇਹ ਫਿਰ ਬਾਹਰ ਹੀ ਹੁੰਦਾ ਮੰਜਾ, ਤਾਂ ਕਰਕੇ ਇੱਥੇ ਡਾ ਲੈਣਾ ਵਾ।
ਨਹੀਂ ਟੁੱਟੀਆਂ ਨਹੀਂ ਹੈਗੀਆਂ, ਇਹ ਤਾਂ ਨਾ ਉਹੀ ਡਾਹ ਲੈਣੇ ਇੱਧਰ ਹੀ ਇਹ। ਹਾਂ ਅੱਛਾ, ਹਾਂ ਇਹ ਤਾਂ ਉਹੀ ਡਾਹ ਲੈਣੇ। ਬਾਲ ਪਾਣੀ ਲਿਆ ਮੈਂ।
ਨਾ ਬਸ। ਨਹੀਂ ਇੱਧਰ ਬਾਪੂ ਤਾਂ ਘੋੜੇ ਵੇਚ ਕੇ ਸੁੱਤਾ ਪਿਆ ਗਾ, ਜਮੀ ਨੀ
ਅੱਛਾ
ਬਾਪੂ ਦੇ ਤਾਂ ਹੀ ਕੰਮ ਆ।
ਪਤਾ ਲੱਗਿਆ ਉਹਨੂੰ ਫੋਨ
ਹਾਂ,
ਹੌਲੀ ਬੋਲ, ਜੇ ਦੇਖ ਸੁਣ ਲਿਆ ਤਾਂ ਮੰਗਰੀ ਪੈ ਜਾਂਦਾ। ਸਾਡੇ ਬਾਪੂ ਦਾ ਸੁਭਾਅ ਕੱਬਾ ਹੀ ਆ।
ਬਾਪੂ ਜੀ ਤਾਂ ਹੀ ਆ ਫਿਰ।
ਤੁਹਾਡੇ ਬਾਪੂ ਦਾ ਸੁਭਾਅ ਤਾਂ ਕੱਬਾ ਮੰਨਦੀ ਆ ਮੈਂ।
ਹਾਂ
ਜਾਂ ਇਹਨਾਂ ਨੂੰ ਕਿਸੇ ਟਾਈਮ ਚੁੱਪ ਕਰਾ ਲਿਆ ਕਰੋ, ਸਾਡੇ ਘਰ ਤੱਕ ਸੁਣਦੀਆਂ ਨੇ ਮਿਆਂ ਮਿਆਂ ਕਰਦੀਆਂ।
ਸਾਨੂੰ ਤਾਂ ਬਾਪੂ ਕਹਿੰਦਾ ਸੀ ਆਪੀ ਬਸ, ਹੁਣ ਅਸੀਂ ਤਾਂ ਡਾਹਣੀਆਂ ਤੋੜਨ ਵਗ ਨਾ ਜਾਈਏ ਬਾਹਰੇ। ਹੁਣ ਬਾਪੂ ਜੇ ਡਾਹਣੀ ਤੋੜ ਕੇ ਦੋ ਪਾ ਆਂਦਾ, ਉਹਨੂੰ ਕੀ ਸੀਗਾ ਦੱਸ।
ਵੀ ਸਾਰਾ ਦਿਨ ਨੀ ਟਿਕਦੀਆਂ ਹੈਗੀਆਂ, ਸੱਚੀ ਤਾਂ ਉਹ ਹੈਗਾ।
ਹੋਰ ਮਿਆ ਮਿਆ ਕਰੀਏ, ਸਿਰ ਦੁਖਣ ਲਾਇਆ ਪਿਆ।
ਮੇਰਾ ਤਾਂ ਆਪੇ ਸਿਰ ਦੁਖਣ ਲੱਗ ਜਾਂਦਾ, ਮੈਂ ਮੈਂ ਕਰੀ ਜਾਂਦੀਆਂ ਰਹਿੰਦੀਆਂ, ਹਟਦੀਆਂ ਹੀ ਨਹੀਂ ਭੈਣੇ ਇਹ ਤਾਂ ਬਸ।
ਹੋਰ ਅੱਗੇ ਮੈਨੂੰ ਕਹੀ ਜਾਂ ਕਹੀ ਤੂੰ ਵਗ ਜਾ, ਕਹਿੰਦੀ ਡਾਹਣੀ ਤੋੜ ਲਿਆ।
ਚੱਲ ਤੂੰ ਇਹਨਾਂ ਨੂੰ ਤਾਂ ਛੱਡ, ਹੋਰ ਸੁਣਾ ਘਰੇ ਠੀਕ ਆ ਸਾਰੇ?
ਹੋਰ
ਹਾਂ, ਸਭ ਠੀਕ ਆ, ਤੁਸੀਂ ਦੱਸੋ ਕਿਵੇਂ ਆ ਬਾਲ ਬੱਚਾ ਤੁਹਾਡਾ?
ਹੋਰ ਕੀ ਬਣਦਾ? ਵਧੀਆ, ਠੀਕ ਠਾਕ।
ਆ ਖਰਾਬ ਨਿਕਲ ਗਿਆ।
ਚਲੋ ਠੀਕ ਹੀ ਚਾਹੀਦਾ ਗਾ।
ਹੋਰ ਇਹ ਖਰਾਬ ਨਿਕਲ ਗਿਆ ਸਾਈਡ ਜੀ ਹੋਰ ਪੰਜਾਹ ਰੁਪਏ ਹੋ ਗਏ ਗੰਢੇ।
ਇੰਨੇ ਮਹਿੰਗੇ ਹੋਏ ਪਏ ਨੇ ਪੁੱਤ ਸਬਜ਼ੀ ਕਿੱਥੇ।
ਲੈ, ਨਹੀਂ ਆਲੂ ਕਹਿੰਦੇ ਚਾਲੀ ਰੁਪਏ ਹੋ ਗਏ।
ਹਾਂ, ਹਮ,
ਕੱਦੂ ਕਹਿੰਦੇ ਸੌ ਰੁਪਏ ਵਿਕ ਗਿਆ।
ਕੱਦੂ ਤਾਂ ਬਸ ਪੁੱਛ ਹੀ ਨਾ।
ਹੋਰ ਤੂੰ ਦੱਸ ਕਿਵੇਂ ਆਈ ਹੈ ਚਰਨ?
ਨਹੀਂ ਮੈਂ ਤਾਂ ਐ ਆਈ ਸੀ ਆਖੋਂਗੀਆਂ ਕਿਵੇਂ ਉਹ ਤਾਂ ਤੁਸੀਂ ਹੱਸੋਗੀਆਂ ਪਹਿਲਾਂ ਮੇਰੇ ਤੇ।
ਕੀ ਆਖੂੰਗਾ, ਦੱਸ ਦੇ।
ਕੀ ਹੋ ਗਿਆ?
ਲੈ ਕਿਉਂ ਹੱਸਣ ਵਾਲੀ ਗੱਲ ਹੋਈ, ਹੱਸ ਪਾਂਗੇ।
ਹੋਰ ਨਹੀਂ ਮੈਂ ਐ ਕਹਿੰਦੀ ਸੀ
ਕੀ ਹੋ ਗਿਆ
ਹੂੰ,
ਵੀ ਆਪਾਂ ਮੇਲੇ ਤੇ ਨਾ ਚੱਲੀਏ, ਆਉਣ ਵਾਲਾ ਗਾ ਸਹਿਣੇ ਦਾ ਮੇਲਾ।
ਮੇਲੇ ਤੇ?
ਅੱਛਾ।
ਪਹਿਲਾਂ ਤਾਂ ਚੁੰਡੀਆਂ ਬਣਾਉਣੇ ਮੈਂ ਥੋੜਾ ਲਾ
ਲੈ ਚੁੰਡੀਆਂ ਵੱਢਣ ਦੇ, ਮੈਨੂੰ ਤਾਂ ਆਪ ਮੇਲੇ ਦਾ ਬਾਹਲਾ ਚਾਅ, ਚੱਲਾਂਗੇ ਗਾ ਆਪਾਂ।
ਸੌਖਣ ਦਾ ਵੀ ਗੱਲ ਕਰ
ਲੈ ਫੇਰ ਇਹਨੂੰ ਚਾਹ ਹੁਣ ਤਾਂ ਮੇਲਾ ਵਧੀਆ ਨੀ ਲੱਗਦਾ।
ਗੱਲਾਂ ਦੇਖ ਲੈ ਕਰਦੀ, ਕਹਿੰਦੀ ਚੁੰਡੀਆਂ ਮੇਰੇ ਤੋਂ ਵਢਾ ਲਾ।
ਲਾਹੌਰ ਉੱਥੇ ਲੰਘਦਾ ਟੱਪਦਾ ਅਗਲਾ ਬਾਬਾ ਚੁੰਡੀ ਕੋਈ ਹੋਰ ਵੱਢ ਜਾ ਨਾ, ਚੁੰਡੀ ਕੋਈ ਹੋਰ ਵੱਢ
ਆਏ ਕਿਹਦੀ ਹਿੰਮਤ ਆ ਵੀ ਚੁੰਡੀ ਵੱਢ ਜੂ ਕੋਈ, ਉਹ ਵੀ ਚਰਨੋਂ ਦੇ ਹੈਂ।
ਹੂੰ,
ਜਾਂਦਾ, ਲਾ- ਥੱਪੜ ਦੂਜੇ ਦੇ ਪੈ ਜਾਂਦਾ।
ਨਹੀਂ ਨਹੀਂ, ਮੈਨੂੰ ਐ ਲੱਗਦਾ ਵੀ ਤੇਰੇ ਕਿਤੇ ਵੱਡੀ ਹੋਊ ਚੱਲ।
ਆਹ ਕੁਛ ਹੁੰਦਾ ਉੱਥੇ। ਤਾਂ ਵੱਢ ਕੇ ਦਿਖਾਵੇ ਕੋਈ ਖਾ, ਮੈਂ ਤਾਂ ਕੱਚੇ ਨੂੰ ਖਾ ਜੂ।
ਗੱਲਾਂ ਜੀਆਂ ਤਾਂ ਹੀ ਕਰਦੀ।
ਫੇਰ ਇਹਨੇ ਤਾਂ ਮੇਰੀ ਚਾਚੀ ਵਾਲੀ ਗੱਲ ਕਰਤੀ।
ਹਾਂ ਸੁਣਦੇ ਹੁੰਦੇ ਆ।
ਅੱਛਾ
ਆਹੋ, ਕੁਮਾਰੀਆਂ ਹੁੰਦੀਆਂ ਜਦੋਂ ਮੇਲੇ ਤੇ ਜਾਂਦੀਆਂ, ਕਹਿੰਦੀ ਨੀ ਕੀ ਕਰਨਾ ਮੇਲੇ 'ਚ, ਲੋਕ ਚੁੰਡੀਆਂ ਨਾ ਖਾ ਜਾਣਗੇ।
ਲੈ
ਅੱਛਾ,
ਮੈਂ ਕਹਿੰਦੀ ਲੈ ਚਾਚੀ, ਐ ਕਿਸੇ ਦੀ ਕੀ ਹਿੰਮਤ ਆ ਗਈ।
ਲੈ ਐਂ ਤਾਂ ਕੌਣ ਵੱਢ ਦੂ ਚੁੰਡੀ?
ਹਾਂ,
ਮੇਲਾ ਜਿਹਦਾ ਮਥਾ ਹੀ ਹੋਵੇ ਦੇਖਣਾ, ਚੱਲਾਂਗੇ ਆਪਾਂ ਮੇਲੇ ਤੇ, ਚੰਗਾ ਬਣਾ ਲਾਂਗੇ ਸੂਟ।
ਲੈ ਇਹਨੂੰ ਲੈ ਜੀ, ਮੈਂ ਕੰਮ ਕਰ ਲੂੰ, ਤੂੰ ਵਗ ਜੀ।
ਮੈਂ ਤਾਂ ਜਾਊਂਗੀ।
ਪੂਰੇ ਦਸ ਗਿਆਰਾਂ ਦਿਨ ਨੇਗੇ ਅੱਜ ਮੇਲੇ 'ਚ।
ਨਹੀਂ ਨਹੀਂ, ਤੂੰ ਵੀ ਚੱਲੀ, ਚਾਰੇ ਪੰਜੇ ਜਾਵਾਂਗੇ ਇਕੱਠੀਆਂ ਹੋ ਕੇ।
ਅੱਛਾ ਹੋਰ ਨਹੀਂ ਉਹ ਦੀਪੋ ਨੀ ਤੱਕ
ਹਾਂ, ਨਹੀਂ ਦੀਪੋ ਆਈ ਸੀ ਮੇਰੇ ਕੋਲੇ।
ਸੱਚੀ
ਹਾਂ।
ਕੀ ਦੱਸ ਗਈ ਦੀਪੋ ਫਿਰ?
ਇੱਧਰ ਤਾਂ ਆਈ ਨਹੀਂ, ਸਾਡੇ ਤਾਂ ਗੇੜਾ ਮਾਰਿਆ ਨਹੀਂ ਤੱਕ।
ਅੱਛਾ, ਨਹੀਂ ਉਹ ਤਾਂ ਉਹੀ ਆਈ ਸੀਗੀ।
ਹੂੰ ਉਹੀ ਆਈ ਸੀ, ਮੈਨੂੰ ਉਹੀ ਨੀ ਲੱਗਦਾ ਵੀ ਉਹੀ।
ਨਾ ਨਾ, ਉਹੀ ਆ ਗਈ, ਮਾਰ ਲਿਆ ਗੇੜਾ ਮੇਰੇ ਕੋਲ ਤੇ ਬੜਾ ਹੀ ਸੋਹਣੀ ਤੇ ਚੁੰਨੀ ਲਈ ਸੌਖਣ, ਬੜਾ ਹੀ ਸੋਹਣਾ ਕੋਕਾ ਲੈ ਕੇ ਆਈ ਹੈ।
ਅੱਛਾ ਅੱਛਾ, ਘਰ ਵਾਲ ਤਾਂ ਨੀ ਦੇਖ ਨੀ ਖੰਗਦਾ ਅੱਗੇ ਵੀ ਲਿਆਈ ਨੀ।
ਨਹੀਂ ਲਈ ਤਾਂ ਹੋਊਗਾ, ਨਹੀਂ ਉਹ ਤਾਂ ਤੈਨੂੰ ਮੈਨੂੰ ਅਗਲਾ ਉਹ ਕਰਦਾ ਹੋਊ।
ਉਹ ਕਿੱਥੇ ਲੈ ਕੇ ਦਿੰਦਾ, ਉਹ ਤਾਂ ਪੈਂਦਾ ਮਗਰ।
ਹੂੰ।
ਉਹ ਕਦੋਂ ਲੈ ਕੇ ਦਿੰਦਾ?
ਨਹੀਂ ਨਾ ਮੇਰੀ ਗੱਲ ਸੁਣ ਲਓ, ਸੁਣ ਲਓ ਨੀ ਗੱਲ, ਮੈਂ ਤਾਂ ਚੁਗਲੀ ਨੀ ਕਰਦੀ ਹੁੰਦੀ ਕਿਸੇ ਦੀ।
ਹਾਂ, ਐਵੇਂ ਦੱਸ ਪੈਰੋਂ ਕੱਢਣ ਨੂੰ
ਫਿਰ ਤੇਰੇ ਘਰ ਢਿੱਡ 'ਚ ਕੋਈ ਗੱਲ ਹੈਗੀ ਆ?
ਨਾ
ਹੁਣ ਤੂੰ ਐਂ ਕਰ, ਗੋਲਾ ਬਣ ਜੂ, ਦੱਸ ਦੇ ਨੀ।
ਫਿਰਦੀ ਆ ਵੀ ਗੱਲ। ਐਵੇਂ ਨਾ ਤੂੰ ਕਿਸੇ ਦੀਆਂ ਪੁੱਛਿਆ ਜਾ ਕਰ।
ਨਾ ਨਾ ਕੁਛ ਨੀ ਹੈਗਾ।
ਨੀ ਦੱਸ ਦੇ, ਗੋਲਾ ਬਣ ਜਾਂਦੀ ਹੋਈ ਐਂ ਕਰਦੀ ਜਾਵੇਂਗੀ।
ਉਸੇ ਨੂੰ ਹੀ ਪੁੱਛ ਲਾਂਗੇ ਮੈਂ ਆਪਾਂ ਜਿੱਦੇ ਉਹ ਆਈ।
ਜਮੀ ਨੀ ਮੰਨਦਾ, ਗੋਲਾ ਤਾਂ ਮੇਰੇ ਪਹਿਲਾਂ ਹੀ ਬਥੇਰਾ ਬਣਿਆ ਪਿਆ ਹੈਗਾ, ਐਡਾ ਵੱਡਾ ਦੇਖ ਲਾ। ਹਾਂ ਦੇਖ ਲਾ, ਜਦੋਂ ਮੇਰਾ ਵਿਆਹ ਹੋਇਆ ਸੀ ਮੈਂ ਤਾਂ ਤੇਥੋਂ ਵੀ ਪਤਲੀ ਸੀਗੀ, ਆਹ ਦੇਖ ਲਾ ਕਬੀਲਦਾਰੀਆਂ ਨੇ ਮਾਰਤਾ।
ਚੱਲ ਪੁੱਛ ਕੇ ਸ- ਅੱਛਾ ਹਾਂ, ਚੱਲ ਕੋਈ ਨਾ, ਖਾਂਦੇ ਪੀਂਦੇ ਕਰਦੇ ਆ, ਕੋਈ ਨੀ।
ਹੋ ਹੀ ਜਾਂਦਾ ਬਾਅਦ ਚ ਤਾਂ।
ਆਹੋ ਖਾਂਦੇ।
ਹੂੰ,
ਆਹੋ, ਕੋਈ ਨੀ।
ਤੇ ਦੱਸੋ ਫਿਰ ਮੈਨੂੰ, ਚੱਲੋਗੇ ਮੇਲੇ ਤੇ?
ਮੈਂ ਤਾਂ ਤੈਨੂੰ ਹਾਂ ਕਰਤੀ ਪੱਕੀ, ਮੈਂ ਤਾਂ ਜਾਊਂਗੀ।
ਮੇਲੇ ਤੇ ਭੈਣੇ ਪੁੱਛ ਲੈ ਭੈਣੇ, ਇਹਦੇ ਵਾਲਾ ਤਾਂ ਕੁਛ ਨੀ ਕਹਿੰਦਾ, ਮੇਰੇ ਵਾਲਾ ਤਾਂ ਭੈਣੇ ਸਾਈ ਦੀ ਮੰਨੇ, ਉਹ ਤਾਂ ਜਾਣ ਨੀ ਦਿੰਦਾ, ਉਹ ਸਾਈ ਦੀ ਮੰਨੇ।
ਇਹੀ ਕਹੇਗੀ, ਇਹਨੂੰ ਤਾਂ ਜਾਣ ਨੀ ਦਿੰਦਾ, ਕੁਛ ਨੀ ਕਹਿੰਦਾ, ਉਹ ਤਾਂ ਐਵੇਂ ਮਾਰਦੀ ਹੈ ਜਾਣ ਕੇ।
ਲੈ ਕੋਈ ਨਾ, ਕਿਉਂ ਨੀ
ਲੱਸਣ ਵਾਲੇ ਨੀ ਜਾਣ ਦੇ ਸਾਲੀ ਨੂੰ।
ਲੈ ਚੱਲਾਂਗਾ।
ਕਹਿੰਦਾ, ਕਿਉਂ ਨੀ ਉਹਦਾ ਨੀ ਪਤਾ ਮਗਰ ਹੋਇਆ ਤਾਂ ਕੀ ਕਰਨਾ ਮੇਲੇ ਤੇ।
ਨਹੀਂ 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 ਚੱਲਾਂਗੇ ਨੀ, ਉਹੀ ਗੱਲ, ਜਿਉਂਦੇ ਜੀਆਂ ਦੇ ਮੇਲੇ ਹੁੰਦੇ ਨੇ, ਜਿਉਂਦੇ ਜੀਆਂ ਦੇ ਮੇਲੇ ਹੁੰਦੇ ਨੇ।
ਹੈਂ? ਹਾਂ, ਉਹ ਤਾਂ ਹੈ।
ਹਾਂ।
ਨਹੀਂ ਯਾਰ, ਮੈਨੂੰ ਤਾਂ ਪਹਿਲਾਂ ਵੀ ਬਹੁਤ ਸ਼ੌਂਕ ਸੀ ਮੇਲੇ ਦਾ, ਹੁਣ ਵੀ ਬਹੁਤ ਆ। ਆਪਾਂ ਤਾਂ ਚੱਲਾਂਗੇ।
ਚੱਲ ਮੈਨੂੰ ਤਾਂ ਨਾ ਆਹ ਇਕੱਠ 'ਚ ਘਬਰਾਹਟ ਹੁੰਦੀ ਹੈ। ਆ ਜੇ ਚੰਡੋੜ ਚੰਡੋਲ ਚੰਡੂਲ ਜੇ ਤੇ ਚੜ ਜਾਂਦੇ ਨੇ।
ਨੀ ਚੜੋਲ ਚੜੋਲ ਹੀ ਦੱਸਦੀ ਹੈ।
ਆਹੋ, ਨੀ ਮੈਨੂੰ ਤਾਂ ਉਹ ਤਾਂ ਭੈਣ ਡਰ ਲੱਗਦਾ।
ਸੌਰੀ ਵਰਕਰ ਨਹੀਂ, ਕਦੇ ਚੜੀ ਨਹੀਂ ਹੋਣੀ ਐ ਚੰਡੋਲ ਤੇ ਹਨਾ।
ਤੇ ਮੈਂ ਤਾਂ ਵਾਧੂ ਚੜਦੀ ਹਾਂ ਚੰਡੋਲਾਂ, ਮੈਨੂੰ ਤਾਂ ਵਧੀਆ ਲੱਗਦੀਆਂ।
ਨਾ ਭੈਣੇ, ਮੈਨੂੰ ਤਾਂ ਡਰ ਲੱਗਦਾ ਇਹ। ਨੀ ਕਹਿੰਦੇ ਵਿੱਚ ਹੀ
ਨਜ਼ਾਰਾ ਬੜਾ ਆਉਂਦਾ ਚੰਡੋਲ ਤੇ ਤਾਂ।
ਹਾਂ, ਤੇਰਾ ਕਿਤੇ ਨਿਕਲ ਗਿਆ ਸੀ?
ਮੂਤ ਨਿਕਲ ਜਾਂਦਾ।
ਹਾਂ, ਨਿਕਲਿਆ ਹੋਊਗਾ ਕੀ ਪਤਾ।
ਹੋਰ ਹੀ ਮਾਰਦੀ ਹੈ।
ਮੈਂ ਤਾਂ ਬਹਿੰਦੀ ਵੀ ਨੀ, ਮੇਰਾ ਕਿੱਥੋਂ ਨਿਕਲੂ? ਜਦੋਂ ਹੁਣ ਜਿਹੜਾ ਕੋਈ ਮੇਰੇ ਵਰਗਾ ਬੈਠਾ ਨੀ ਡਰਦਾ ਹੈ, ਜਿਹੜਾ ਧੱਕੇ ਨਾਲ ਕੋਈ ਆਣ ਕਹਿੰਦੇ ਆ ਜਾ ਨੀ, ਆ ਜਾ ਨੀ, ਬਹਿ ਜਾ, ਵਿੱਚ ਹੀ ਪਿਸ਼ਾਬ ਨਿਕਲ ਜਾਂਦਾ ਕਹਿੰਦੇ ਉੱਥੇ ਤਾਂ।
ਕਾਹਨੂੰ ਕਾਹਨੂੰ
ਹੂੰ।
ਐਵੇਂ ਦਿਲ ਦੇ ਵਹਿਮ ਆ, ਕੁਛ ਨੀ ਹੁੰਦਾ, ਚੱਲਾਂਗੇ
ਨਿਕਲਦਾ ਵਾ। ਹਾਂ।
ਹਾਂ,
ਮੇਲੇ ਤੇ ਤਾਂ। ਚੱਲ ਮੈਂ ਜਾਂਦੀ ਆ, ਮੈਂ ਸਬਜ਼ੀ ਨੂੰ ਤੜਕਾ ਲਾ ਦੇ।
ਹੂੰ।
ਮੈਂ ਲਾ ਦੇਣੀ ਤੜਕਾ, ਤੁਸੀਂ ਗੱਲਾਂ ਕਰ ਲਓ।
ਨਹੀਂ, ਮੈਂ ਲਾਉਣੀ ਆ, ਤੂੰ ਕਰ ਗੱਲਾਂ, ਬੈਠ।
ਚੱਲ ਕੋਈ ਨਾ ਫਿਰ, ਚੱਲ ਕੋਈ ਨਾ।
ਮਿੰਦੋ ਨੂੰ ਤਾਂ ਬਾਹਲਾ ਹੀ ਆਏ ਕੰਮ ਬਾਹਲਾ ਨਾ ਨੀ ਮਿੰਦੋ ਕੰਮ ਕਰਿਆ ਕਰ, ਤਮਾਂ ਤੇਰੀ ਬਾਹਲੀ ਹੋਈ
ਮੈਨੂੰ ਵੀ ਕਿਤੇ ਉੱਠਣ ਦੇ ਦਿਆ ਕਰ। ਉਹ ਕੋਈ
ਲੈ
ਪਈ ਆ।
ਨਾ, ਕੰਮ ਨੂੰ ਤਾਂ ਕਰਨਾ ਹੀ
ਕੰਮ ਤਾਂ ਅਸੀਂ ਰਲ ਮਿਲ ਕੇ
ਹੋਰ।
ਆ, ਕੰਮ ਤਾਂ ਕਹਿੰਦੇ ਹੁੰਦੇ ਆ ਕਰਮਾਂ ਦੇ ਹਨਾ, ਰਲ ਕੇ ਕਰ ਦਾਂਗਾ ਕੰਮ।
ਕਰਦੇ ਦੋਨੇ। ਮੈਂ ਰਸੋਈ ਰਸੋਈ ਚ ਆਈ ਸੀ ਮੈਂ। ਇਹ ਹਾਂ, ਕੰਮ ਤਾਂ ਅਸੀਂ ਹਾਂ, ਕੰਮ ਤਾਂ ਅਸੀਂ ਨਾ ਰਲ ਮਿਲ ਕੇ ਕਰਦੇ ਹਾਂ।
ਅੱਛਾ, ਨਹੀਂ ਰਸੋਈ ਤਾਂ ਤੁਸੀਂ ਸੋਹਣੀ ਬਣਾ ਲਈ।
ਕੰਮ ਨੀ ਅਸੀਂ ਕਦੇ ਉਹ ਕਰਿਆ ਵੀ ਐਂ ਜਾਣੀ ਵੀ ਇਹਨੇ ਇਹਨੇ ਉਹ ਨੀ ਕਰਿਆ, ਇਹਨੇ ਆਹ ਨੀ ਕਰਿਆ।
ਹੂੰ। ਤੇ
ਅਸੀਂ ਤਾਂ ਕਦੇ ਲੜੀਆਂ ਨੀ ਹੈਗੀਆਂ, ਇੰਨੇ ਸਾਲ ਹੋ ਗਏ ਸਾਨੂੰ ਤਾਂ ਵਿਆਹੀਆਂ ਨੂੰ। ਵੀ ਇੱਥੇ ਕੀ ਲੈ ਜਾਣਾ, ਭੈਣਾਂ ਵਾਂਗੂ ਰਹੋ ਹਨਾ।
ਨਹੀਂ ਚੱਲ ਵਧੀਆ, ਜੇ ਰਲ ਮਿਲ ਕੇ ਕਰ ਲੈਂਦੀ ਹੋਈਆਂ, ਸੌਖਾ ਹੁੰਦਾ ਇੱਕ ਦੂਜੀ ਨੂੰ।
ਸਾਨੂੰ ਤਾਂ ਐ ਕਹਿੰਦੇ ਨੇ ਵੀ ਤੁਸੀਂ ਜਿਹੜਾ ਕੋਈ ਆਉਂਦਾ ਸਾਡੇ ਵੀ ਸਕੀਆਂ ਭੈਣਾਂ ਤੁਸੀਂ, ਵੀ ਇੰਨਾ ਤਾਂ ਸਕੀਆਂ ਭੈਣਾਂ ਨੀ ਕਹਿੰਦੇ ਰਹਿੰਦੀਆਂ ਹੈਗੀਆਂ ਜਿੰਨਾ ਤੁਸੀਂ ਰਹਿੰਦੇ ਹੋ।
ਨਹੀਂ ਚੱਲ ਵਧੀਆ ਗੱਲ ਆ। ਅੱਛਾ।
ਹੋਰ ਐ ਸਾਡਾ ਤਾਂ ਵਧੀਆ ਲੰਘਿਆ ਟਾਈਮ ਪਾਸ।
ਹੂੰ।
ਹੋਰ ਦੋਨੇ ਭਰਾ ਵਧੀਆ, ਚੱਲ ਆਪਸ ਵਿੱਚ ਜੇ ਇੱਕੋ ਜਿਹਾ ਕੰਮ ਕਰਦੇ, ਉਧਰੋਂ ਅਸੀਂ ਘਰੇ ਨੀ ਫਰਕ ਹੈਗਾ ਸਾਡਾ ਹਨਾ। ਵਿੱਚ ਹੁਣ ਤੀਵੀਆਂ ਪਾਣੀ ਨੀ ਪੀਣ ਦਿੰਦੀਆਂ ਬੰਦੇ ਨੂੰ, ਆਉਂਦੇ ਨੂੰ ਚਮਟ ਜਾਂਦੀਆਂ ਨੇ, ਇਹ ਆਏ ਆ, ਇਹ ਬਹੁ ਆ, ਇਹ ਉਹ ਕਰਦਾ।
ਹੋਰ
ਸਾਡੇ ਤਾਂ ਉਹ ਕੰਮ ਹੈ ਨੀ ਭੈਣੇ। ਨਹੀਂ ਮੈਂ ਚਰਨ ਚਾਹ ਬਣਾਉਣੀ ਘੁੱਟ ਕੇ, ਬਹਿ ਜਾ।
ਚੱਲ ਵਧੀਆ ਗੱਲ। ਨਹੀਂ ਬਸ ਚਾਹ ਤਾਂ ਭੈਣੇ, ਮੈਂ ਤਾਂ ਜਾ ਕੇ ਮੁੰਡਾ ਆਉਣ ਵਾਲਾ ਗਾ ਸਕੂਲੋਂ, ਮੈਂ ਜੇ ਕੁੜੀ ਆਉਣ ਵਾਲੀ ਆ।
ਅੱਛਾ, ਚੱਲ ਦੇਖਦਾ ਕੋਈ ਨਾ, ਫਿਰ ਇਹ ਵਗ ਜੂਗੀ।
ਫਿਰ ਕਹਿਣਗੇ ਮਾਂ ਪਤਾ ਨੀ ਕਿੱਧਰ ਗਈ ਆ, ਉਹ ਤੈਨੂੰ ਪਤਾ ਹੀ ਆ। ਕਹਿੰਦੇ ਹੁੰਦੇ ਆ ਕਿ ਉਹ ਤਾਂ ਕਹਿਣਗੇ ਮਾਂ ਤਾਂ ਮਹੀਨਾ ਪਿਆ ਹੁੰਦਾ ਮੇਲੇ 'ਚ, ਪਹਿਲਾਂ ਹੀ ਲੱਗ ਜਾਂਦੀ ਤਿਆਰੀਆਂ ਕਰਨ।
ਹਾਂ, ਪਹਿਲੀ ਦੋਏ ਫੇਰ ਲੱਗ ਜਾਂਦੇ ਆ।
ਹੋਰ ਮੈਂ ਕਹਿੰਦੇ ਕੁਛ ਢਿੱਡ 'ਚ ਵੀ ਰੱਖ ਲਿਆ ਕਰ, ਫਿਰ ਐ ਹੁੰਦਾ ਨੀ ਮਜ਼ਾ ਜਿਹਾ ਆਉਂਦਾ ਜਦੋਂ ਇਕੱਠੀਆਂ ਹੋ ਕੇ ਜਾਂਦੀਆਂ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ।
ਹੈਂ, ਜਾਣਾ ਤਾਂ ਹੈਗਾ ਹੀ ਆ, ਇੱਕ ਥਾਂ ਵੀ ਜਾਣਾ।
ਹੂੰ, ਸਹੀ ਗੱਲ ਆ। ਚੱਲ ਕੋਈ ਨਾ, ਆਹ ਜੇ ਮੈਂ ਨਾ ਗਈ, ਇੱਕ ਤਾਂ ਜਾਊਗੀ ਸਾਡੀ, ਇਹ ਜਾ ਵੜੂਗੀ।
ਹਾਂ। ਚੱਲ ਰਲ ਮਿਲ ਕੇ ਹੋਰ।
ਹੋਰ ਮੈਂ ਤਾਂ ਚੂੜੀ ਲਿਆਉਣਾ, ਦੋ ਹੀ ਲਿਆ ਦੂਗੀ, ਪਾਉਂਦੀ ਤਾਂ ਮੈਂ ਘੱਟ ਹੀ ਆ, ਦੇਖ ਲਾ ਲੈ ਬਾਹਾਂ ਡੰਡਿਆਂ ਵਰਗੀਆਂ।
ਨਹੀਂ ਚੱਲ ਮੈਂ ਤਾਂ ਮਿੱਟੀ ਕੱਢਿਆ ਆਵਾਂਗੀ ਮਾਤਾ ਦੀ।
ਗਰਮੀ ਚ ਪੈਂਦੀਆਂ ਨੀ ਚੂੜੀਆਂ।
ਹੋਰ।
ਹਾਂ, ਉਹ ਤਾਂ ਹੈ, ਉਹ ਤਾਂ ਹੈ।
ਹੈਂ। ਹਾਂ।
ਸਹਿਣੇ ਦਾ ਮੇਲਾ ਤਾਂ ਬਹੁਤ ਮਸ਼ਹੂਰ ਹੈ।
ਹੋਰ ਬੀਬੜੀਆਂ ਮਾਈਆਂ ਦਾ ਮੇਲਾ ਗਾ।
ਹੋਰ ਹੋਰ ਕਹਿੰਦੇ ਨੇ ਹੁੰਦੇ ਸਹਿਣੇ ਦੇ ਮੇਲੇ ਚੱਲ ਵਾਰਾਂ ਦਾ।
ਹਾਂ, ਢੋਲਾ ਦੀ ਰਿਉੜੀਆਂ ਬਾਜ਼ਾਰੋਂ ਲੈ ਤੂੰ ਟੱਲ ਬਾਰਾਂ ਤਾਲੀਏ ਸਹਿਣੇ ਦੇ ਮੇਲੇ ਚੱਲ ਹਨਾ। ਨੀ ਬੋਲੀ ਬੋਲੀ ਪਾਉਂਦੇ ਹੁੰਦੇ ਕੁੜੀਆਂ ਹੋਰ ਹੁਣ ਕਹਿੰਦੇ ਸਹਿਣੇ ਦੇ ਮੇਲੇ ਹਨਾ, ਸਹਿਣੇ ਦੇ ਮੇਲਾ ਬਹੁਤ ਮਸ਼ਹੂਰ ਆ।
ਤੈਨੂੰ ਤਾਂ ਵਾਹਵਾ ਆਉਂਦੇ ਆ ਪਕਾਣੇ
ਚੱਲ ਕੋਈ ਨਾ ਫਿਰ, ਹਾਂ ਦੇਖ ਲਾਂਗੇ ਚੰਗਾ।
ਹਾਂ, ਠੀਕ ਆ।
ਹਾਂ ਕੋਈ ਨਾ, ਰੋਟੀ ਦੇ ਫਿਰ।
ਚੱਲ ਦੇਖ ਲਓ ਫਿਰ ਉਹਨੂੰ ਪੁੱਛ ਆਇਓ ਚੰਗਾ ਤੁਸੀਂ, ਮੈਂ ਤਾਂ ਪੁੱਛ ਲਿਆ ਸੀਗਾ।
ਹਾਂ ਚਾਹ ਤਾਂ ਨਹੀਂ ਪੀਂਦੀ, ਰੋਟੀ ਬਣਦੇ ਰੋਟੀ ਖਾ ਕੇ ਵਗ ਜੀ।
ਬਸ ਬਸ ਜਾ ਆਇਓ ਸਹੇਲੀ ਕੋਲੇ, ਦੀਪੋ ਕੋਲੇ।
ਕਿਹਦੇ ਕੋਲੇ? ਤੂੰ ਤਾਂ ਹੁਣ ਕੁਛ ਦੱਸ ਕੇ ਨੀ ਗਈ ਉਹਦੇ ਕੋਲੇ।
ਨਹੀਂ, ਮੈਂ ਕੀ ਦੱਸ ਕੇ ਆਵਾਂ, ਜੇ ਕੁਛ ਹੋਊਗਾ ਫੇਰ ਹੀ ਦੱਸੂ ਸੋਪਣਾ ਤੁਹਾਨੂੰ ਕੀ ਦੱਸ।
ਨਹੀਂ ਉਹ ਤਾਂ ਅੱਜ ਕੱਲ ਦੀਂਦੀ ਨੀ ਕਿਤੇ, ਪਤਾ ਨੀ ਕਿੱਥੇ ਗਈ ਹੈ।
ਨਹੀਂ, ਊਂ ਸੋਹਣੀ ਬਲਾਈ ਬਣੀ ਫਿਰਦੀ ਸੀ ਸੋਪਣਾ, ਧਿਆਨ ਚ ਨਾ ਆਈ ਹੋਵੇ ਕਿਤੇ।
ਇਹੋ ਜਿਹਾ ਤਾਂ ਕੀ ਚੜ ਗਿਆ ਨੀ ਜਿਹੜਾ ਸੋਹਣੀ ਬਣੀ ਫਿਰਦੀ ਹੈ।
ਨਹੀਂ, ਚਿੱਟਾ ਚਿੱਟਾ ਦਾ ਸੂਟ ਪਾਇਆ ਹੋਇਆ, ਕਾਲੀ ਕਾਲੀ ਚੁੰਨੀ ਲੈਤੀ ਵੀ, ਇੰਨੀ ਸੋਹਣੀ।
ਹਾਂ
ਮੈਨੂੰ ਤਾਂ ਜਦੋਂ ਬਾਹਰ ਤੇ ਹਾਕ ਮਾਰੀ ਪਤਾ ਨਹੀਂ ਲੱਗਿਆ ਵੀ ਕਿਹੜੀ ਆ।
ਹੂੰ ਵੀ ਕਿਹੜੀ, ਤੇਰਾ ਤਾਂ ਬੜਾ ਛੇਲਪਣਾ ਵੱਧ ਹੈ, ਸਾਡੇ ਤਾਂ ਤਾਂ ਨੀ ਆਉਂਦੀ।
ਹਾਂ, ਨਹੀਂ ਮੈਂ ਕਿਹੜੀ। ਆਹੋ।
ਹਾਂ ਸਾਡੇ ਤਾਂ ਤਾਂ ਨੀ ਥੋੜਾ ਲੱਗਦੀ ਵੀ ਸਾਡੇ ਤੇ। ਗੱਲਾਂ ਮਾਰਦੀ ਆ ਲੈ। ਢਿੱਡ 'ਚ ਗੱਲ ਆ ਤੇਰੇ ਮੂੰਹ ਤੇ ਆਈ ਪਈ ਆ, ਦੱਸ ਰਹੀ ਨੀ ਵੀ ਕੀ ਕਹਿ ਕੇ ਗਈ ਆ ਉਹ, ਕੀ ਕਰਕੇ ਗਈ ਆ, ਸਾਰਾ ਕੁਝ ਜਾਣਦੇ ਤੂੰ ਉਹਦੇ ਬਾਰੇ। ਬਸ ਇੱਕ ਹੀ ਸਾਨੂੰ ਨੀ ਦੱਸ ਕੇ ਗਈ ਵੀ ਇਹਨਾਂ ਨੂੰ ਮੈਂ ਦੱਸਦੀ ਨੀ ਹੈਗੀ। ਜਰਦੇ ਤੇ ਸਾਨੂੰ ਊਂ ਨੀ ਦੋਨਾਂ ਨੂੰ ਦਰਾਣੀ ਜਠਾਣੀ ਨੂੰ। ਦੱਸ ਕੇ ਤਾਂ ਉਹ ਕੁਛ ਨਾ ਕੁਛ ਗਈ ਐ, ਮੂੰਹ ਤੇ ਤਾਂ ਗੱਲ ਆਈ ਪਈ ਸੀ ਉਹਦੇ, ਪਰ ਕਹਿ ਨੀ ਰਹੀ ਸੀ। ਕੋਈ ਨਾ ਚਰਨ ਕਦੇ ਤਾਂ ਬੁਲਾ ਹੀ ਲਊਂ ਤੈਨੂੰ। ਚੱਲ ਮਣਾ ਲੈ, ਕੱਪੜੇ ਵੀ ਰੋਜ਼ ਹੀ ਹੋਏ ਰਹਿੰਦੇ ਨੇ ਪੁੱਤੇ ਦੇ, ਸਾਰੀ ਦਿਹਾੜੀ ਕੰਮ ਹੀ ਨਿਬੜ ਜਾਂਦੇ।
ਤੇਰੇ ਨੀ ਕੰਮ ਲੋਟ ਆਉਣੇ। ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਚੱਲ ਉੱਥੋਂ ਤਾਂ ਕਾਹਨੂੰ ਬਾਜਾਂ ਮਾਰਨੀਆਂ, ਆਖੂਗੀ ਪਤਾ ਨੀ ਕੀ ਹੋ ਗਿਆ ਇਹਨੂੰ।
ਹਾਂ ਹਾਂ
ਆਪਾਂ ਬਾਜ਼ਾਰ ਚੱਲੇ ਕੱਪੜੇ ਤਾਂ ਫੇਰ ਧੋ ਲਾਂ, ਸੂਟ ਲਿਆਈਏ ਮੇਲੇ ਵਾਸਤੇ।
ਬਾਜ਼ਾਰ ਕੀ ਕਰ
ਟੇਲਰਾਂ ਕੋਲੇ ਕਿਹੜਾ ਟਾਈਮ ਹੁੰਦਾ, ਜੇ ਹੁਣ ਲਿਆ ਕੇ ਫੜਾਵਾਂਗੇ ਫੇਰ ਹੀ ਬਣਾਉਣਗੇ ਉਦੋਂ।
ਮੈਂ ਮੈਂ ਕਿਹੜੇ ਮੇਲੇ ਤੇ ਜਾਣਾ?
ਮੇਲੇ ਤੇ ਨਹੀਂ ਜਾਣਾ, ਬਹਾਨੇ ਨਾਲ ਸੂਟ ਤਾਂ ਬਣਾ ਲਾ ਮੇਰੇ ਨਾਲ ਦਾ।
ਇਹ ਤਾਂ ਤੇਰੀ ਗੱਲ ਸਹੀ ਹੈ ਹਨਾ।
ਚੱਲ ਨਾਲ ਦਾ ਨਾ ਬਣਾਈ, ਅੱਡ ਦਾ ਬਣਾ ਲਈ, ਫਿਰ ਇੱਕੋ ਜਿਹਾ ਸਕੂਲ ਵਾਲੀ ਵਰਦੀ ਜਿਹੀ ਲੱਗੂਗੀ।
ਆਲੂ ਮੱਚਦੀਆਂ ਵੀ ਵਾਲੀਆਂ ਨੇ ਵੀ ਇੱਕੋ ਜਿਹੇ ਪਾਉਂਦੇ ਆ, ਜਿਹੜੇ ਪਹਿਲਾਂ ਸਵਾਈ ਸੀ ਉਹ ਆਪਣੇ ਇੱਕੋ ਜਿਹੇ ਸੀ।
ਹੋਰ ਆਖਣਗੇ ਦਰਾਣੀ ਜਠਾਣੀ ਦੇ ਊਂ ਇੰਨੀ ਬਣਦੀ, ਸੂਟ ਵੀ ਇੱਕੋ। ਹਾਂ ਚੱਲ ਅੱਡ ਦਾ ਲੈ ਲਈ, ਆਪਾਂ ਬਾਜ਼ਾਰ ਚੱਲਾਂਗੇ, ਸੂਟ ਲੈ ਕੇ ਆਵਾਂਗੇ।
ਚੱਲ ਫਿਰ ਚੱਲੀਏ ਫਿਰ ਹੁਣੀ, ਫਿਰ ਐਂ ਕਰ ਹੁਣੀ ਚੱਲ, ਫਿਰ ਐਂ ਕਰਦੇ ਆ ਕਿਤੇ ਵੱਧ ਘੱਟ ਲਾਈਟ ਨਾ ਜੇ ਆ ਕੇ ਚਲਾ ਲਾਂਗੇ ਮਸ਼ੀਨ।
ਹੋਰ ਚੱਲ, ਇਹ ਤਾਂ ਫੇਰ ਕਰ ਲਾਂਗੇ, ਦੋਨਾਂ ਜਣੀਆਂ ਨੂੰ ਕੀ ਲੱਗਦਾ। ਤੂੰ ਧੋ ਦੀ, ਮੈਂ ਸੁੱਕਣੇ ਪਾ ਦੂੰਗੀ, ਦੋ ਮਿੰਟਾਂ 'ਚ ਕੱਪੜੇ ਧੋਤੇ ਜਾਣਗੇ।
ਫੋਨ ਕਰਨਾ ਪਊ, ਸਾਡੇ ਵੱਲ ਤਾਂ ਟੱਪੂ ਨਹੀਂ।
ਨਹੀਂ ਕੋਈ ਨਾ, ਮੈਂ ਕਹਿ ਦੂੰਗੀ ਭਾਜੀ ਕੋਈ ਨਾ ਮੈਂ ਲੈ ਗਈ ਸੀ, ਐਂ ਤਾਂ ਆਖੇ ਲੱਗ ਜੇ, ਫਿਰ ਵੱਡੀ ਦੀ ਮੰਨ ਹੀ ਲੈਂਦਾ।
ਤੇਰਾ ਤਾਂ ਦਿਓਰ ਆ, ਤੈਨੂੰ ਤਾਂ ਭਾਜੀ ਕਹਿੰਦੀ ਲੋੜ ਹੀ, ਤੇਰਾ ਤਾਂ ਦਿਓਰ ਆ, ਚਾਹੇ ਤੇਰੇ ਤਾਂ ਅੱਖ ਲੱਗ ਜਾਂਦਾ।
ਹਾਂ ਨਾ ਨਾ ਚੱਲ ਕੋਈ ਨਾ, ਚੱਲ ਕੋਈ ਨਾ, ਨਾ ਲੈ ਦੂੰਗੀ।
ਚੱਲ ਠੀਕ ਆ,
ਹਾਂ ਮੇਰੀ ਆਦਤ ਬਣੀ ਵੀ ਆ, ਭਾਜੀ ਭਾਜੀ ਕਰਦੀ ਰਹਿੰਦੀ ਹਰ ਇੱਕ ਨੂੰ ਵੱਡਿਆਂ ਨੂੰ।
ਚੱਲ ਫਿਰ ਲੈ ਕੇ ਆਈਏ, ਲੈ ਕੇ ਆਈਏ ਫਿਰ।
ਹੋਰ ਚੱਲ,
ਕਿਹੜਾ ਚੱਲੀਏ? ਨਹੀਂ ਪੜਤਾ ਚੱਲੀਏ ਹੈ, ਪੜਤਾ ਚੱਲ, ਪੜਤਾ ਹੱਟੀ ਚੱਲੀ ਚੱਲ, ਬਹੁਤ ਮਸ਼ਹੂਰ ਆ ਕਹਿੰਦੇ।
ਤੂੰ ਦੱਸ ਜੇ ਕਿੱਦਾਂ ਚੱਲ ਗਏ, ਤੂੰ ਦੱਸ। ਚੱਲ ਪੰਡਤਾਂ ਦੇ ਚੱਲਦੇ, ਚੱਲ ਆ ਜਾ।
ਚੱਲ
ਚੱਲ ਨੀ ਦੇਖ ਆਈਏ ਸੂਟ, ਹੋਰ ਟਾਈਮ ਵੀ ਥੋੜਾ ਹੀ ਆ, ਫੇਰ ਆਂ ਜਾਣਾ ਬਾਪੂ ਜੀ ਉੱਠ ਖੜੇ ਤੇ ਆਖਣਗੇ ਕਿੱਧਰ ਜਾਂਦੀਆਂ।
ਆ ਜਾਨੀ। ਹੋਰ ਹੋਰ ਹੁਣ ਉੱਠ ਖੜੇ ਸੀ ਜੀ, ਦੇਖ ਲੈਂਦੇ ਆਖਣਾ ਕਿੱਧਰ ਜਾਨੀ ਸੌਰੀਓ, ਹੁਣ ਤੈਨੂੰ ਉੱਥੇ ਚੱਕ ਲਿਆ।
ਹੋਰ ਹੋਰ
ਨਹੀਂ ਲੈ ਆਉਂਦੇ ਨੇ ਮਿੰਦੋ ਸ਼ਿੰਦੋ।
ਆ ਜਾ ਦੀਦੀ, ਉਹ ਥੱਕੀ ਪਈਆਂ।
ਚੱਲ ਥੱਕੀ ਕਿੱਥੇ ਪਈ ਆ, ਐਂ ਜੇ
ਹੋਰ
ਨਹੀਂ ਉਰੇ ਆ ਨੀ ਸਿੰਧੂ ਤਾਂ ਮੈਨੂੰ ਦੇਖਦੀ ਨਹੀਂ ਨੀ ਛੱਡੀਆਂ
ਹੋਇਆ ਪਿਆ ਸੀ ਵੀ
ਨੀ
ਖਰਾਬ ਨੇ।
ਕਿਵੇਂ ਆ ਘਰੇ?
ਮੈਂ ਮਰ ਜਾ ਭੈਣੇ, ਨੀ ਆ
ਮੈਂ ਤਾਂ ਠੀਕ ਹੈ, ਤੁਸੀਂ ਕਿੱਧਰੋਂ ਚੱਕਿਆ ਇਹਨੇ ਸਮਾਨ?
ਅਸੀਂ ਤਾਂ ਬਾਜ਼ਾਰ ਗਈਆਂ ਸੀ ਸੂਟ ਲੈਣ।
ਬੜੀ ਬਿੰਦੀ ਬੁੰਦੀ ਲਾ ਕੇ ਬੈਠੀ ਆ ਨੀ।
ਨਹੀਂ, ਮੈਂ ਤਾਂ ਮੌਸਮ ਵਧੀਆ ਸੀ, ਮੈਂ ਚੱਲ ਬਾਹਰਲੀ ਹਵਾ ਲੈ ਲੈਣੀ ਆ।
ਚੱਲ ਮੌਸਮ ਤਾਂ ਤੂੰ ਫੇਰ ਛੱਡੀ, ਮੈਂ ਤਾਂ ਸੂਟ ਲੈ ਕੇ ਸਮਾਉਣਾ ਦੇ ਆਈ, ਤੂੰ ਲੈ ਆਈ ਮੇਲੇ ਵਾਸਤੇ?
ਹੂੰ ਹਾਂ ਖੜ ਜਾ ਨੀ, ਇਹ ਨੀ
ਨਹੀਂ, ਮੈਂ ਤਾਂ ਲਿਜਾਣਾ ਹਜੇ, ਮੈਂ ਗਈ ਸੀ ਚਰਨੋਂ ਲਵੇ ਵੀ।
ਅੱਛਾ
ਇਹ ਤਾਂ ਚੱਪਲਾਂ ਵੀ ਲਿਆਂਦੀਆਂ ਨੇ।
ਹਾਂ, ਨਹੀਂ ਤੁਸੀਂ ਤਾਂ ਖਰੀਦ ਲਈ ਸਾਰਾ ਕੁਛ ਹੈ।
ਹੋਰ ਆ ਥੋੜਾ ਜਿਹਾ ਕੁਛ ਘਰ ਦਾ ਸਮਾਨ ਜਿਹਾ ਲੈ ਆਈ।
ਸੂਟ ਸਿਉਣੇ ਦੇ ਆਈ ਆ।
ਕਿ ਕਿਹੜੀ ਟੇਲਰ ਨਹੀਂ ਦੇ ਦੇਈਆਂ ਨੀ?
ਪਤਾ ਨੀ ਇਹ ਦੇ ਕੇ, ਪਤਾ ਨੀ ਕਿੰਨਾ ਦੇ ਕੇ।
ਇਹ ਟੇਲਰ ਦੀਆਂ ਨਹੀਂ?
ਉਹਨੂੰ ਮੈਂ ਜਾਣਦੀ ਨੀ, ਅਜੇ ਨਵੀਂ ਲੱਗੀ ਆ। ਮੈਂ ਤਾਂ ਬਦਲ ਬਦਲ ਕੇ ਸਮਾ ਲੈਂਦੀ, ਮੈਨੂੰ
ਨਵੀਂ ਆਈ ਆਪਣੇ ਵੱਡੇ ਤੋਂ।
ਮੈਂ ਤਾਂ ਘੱਟ ਹੀ ਨਿਕਲਦੀ ਆ ਬਾਹਰ,
ਹੁੰਦਾ ਵਧੀਆ ਹੋਵੇ।
ਚੱਲ ਨਹੀਂ
ਘੱਟ ਹੀ ਨਿਕਲ
ਹਾਂ, ਕਿਸੇ ਸਹੇਲੀ ਨੇ ਦੱਸਿਆ ਸੀਗਾ।
ਵਧੀਆ ਭੈਣੇ, ਤੂੰ ਤਾਂ ਲਈ, ਮੈਂ ਤਾਂ ਆਪ ਫਿਰ ਕੱਲ ਨੂੰ ਜਾਵਾਂ ਦੁਕਾਨ ਤੇ।
ਹੈ। ਕੌਰੀ ਕੇ ਨੀ, ਕੌਰੀ ਕੇ ਵਗ ਜਾ।
ਅੱਛਾ।
ਕੌਰੀ ਛਿੰਦੇ, ਹਾਂ, ਉਹਨਾਂ ਦੇ ਗਏ।
ਗੌਰੀ ਕੇ? ਅੱਛਾ।
ਹਾਂ, ਨਹੀਂ ਫਿਰ ਮੈਂ ਵੀ ਉਸੇ ਤੋਂ ਸਿਮਾਉਂਗੀ।
ਤੂੰ ਕਹਿੰਦੀ ਮੈਂ ਜਾਂਦੀ ਨੀ ਗੀ ਨਾ, ਫਿਰ ਚਲੋ ਤੈਨੂੰ ਪਤਾ।
ਹੈਂ, ਵਧੀਆ ਸਿਉਂਦੇ ਹੈ। ਨਹੀਂ, ਉਹ ਕਹੀ ਜਾਂਦਾ ਸੀ, ਕਹਿੰਦਾ ਕੌਰੀ ਕੇ ਕੱਪੜੇ ਦੇ ਦਿਆ ਕਰੋ, ਵਧੀਆ ਸਿਉਂਦੇ ਨੇ।
ਅੱਛਾ।
ਹਾਂ, ਉਹ
ਚੱਲ ਨਹੀਂ ਕਿੰਨੇ ਕਿੰਨੇ ਦੇ ਲਈਏ ਸੂਟ?
ਸੂਟ ਤਾਂ ਬਲਾਈ ਸੋਹਣੇ ਨੇ। ਇੱਕ ਤਾਂ ਇਹ ਤਾਂ ਮਤਲਬ ਪੰਜ ਹਜ਼ਾਰ ਦਾ ਲੈ ਕੇ ਆਈ, ਇਹ ਤਾਂ ਹਟੀ ਨੀ।
ਹੂੰ, ਮਰ ਜਾ ਪੰਜ ਦਾ।
ਹੋਰ ਹੋਰ
ਹੋਰ
ਨਹੀਂ ਫਿਰ ਮੈਂ ਵੀ ਪੰਜ ਵਾਲੀ ਲਿਆਉਂਗੀ ਹੁਣ ਭੈਣੇ।
ਪਚਵੰਜਾ ਪਚਵੰਜਾ ਸੌ ਦਾ ਮੈਨੂੰ ਦਵਾਤਾ ਇਹਨੇ।
ਅੱਛਾ,
ਆਹੋ, ਮੈਂ ਤਾਂ
ਹੋਰ।
ਫਿਰ ਚਰਨੋਂ ਨੂੰ ਜ਼ਰੂਰ ਦਿਖਾ ਦਿਓ।
ਹੈਂ,
ਚਰਨੋਂ ਨੂੰ ਜ਼ਰੂਰ ਦਿਖਾ ਦਿਓ।
ਚੱਲ ਉਹਨੂੰ ਦਿਖਾ ਦੇ।
ਚਰਨਾਂ ਨੂੰ ਤੇ ਰਹਿਣ ਦੇ, ਚਰਨਾਂ ਦੇ ਗੋਲਾ ਬਣ ਜੂ, ਐਵੇਂ ਦਿਖਾ ਦੇ ਚਰਨਾਂ ਨੂੰ।
ਆਹੋ, ਕਿਧਰੇ ਨੀ ਬਣਦਾ ਨੀ ਆਪਣੇ ਨਾਲ ਦੀ ਉਹਨੂੰ ਵੀ ਨਾਲ ਦੀ ਪਾ ਪਾ ਕੇ ਲੈ ਕੇ ਚੱਲਾਂਗੇ ਮੇਲੇ 'ਚ।
ਚੱਲ ਠੀਕ ਆ। ਆ ਚੱਪਲਾਂ ਦੇਖ ਲਾ, ਇਹ ਬਾਰਾਂ ਸੌ ਦੀਆਂ ਆਈਆਂ ਨੇ ਕੱਲੀਆਂ। ਆਹੋ,
ਹੂੰ, ਬਾਰਾਂ ਸੌ ਦੀਆਂ
ਮੇਲੇ।
ਲਾਹੌਰ ਹੁਣ ਲੈ ਮੇਲੇ ਚ ਪਾਉਣ ਵਾਲੇ ਮਾੜੀ ਮੋਟੀ ਗੱਲ ਆ ਕਿਤੇ।
ਮੈਂ ਕਹਿੰਦੀ ਮੈਂ ਮੇਲੇ 'ਚ ਨਹੀਂ ਜਾਂਦੀ, ਦੇਖ ਲੈ।
ਚੱਲ
ਹੋਰ ਹੁਣ
ਹੁਣ ਤੂੰ ਇੱਥੇ ਬੈਠੀ
ਚੰਗਾ ਨੀ ਚੰਗਾ।
ਹੋਰ ਨਾ ਮਾ- ਇਹ ਤਾਂ ਮੌਸਮ
ਰਹੇਂਗੀ ਕਿ ਆ ਜਾਏਂਗੀ ਸਾਡੇ ਨਾਲ?
ਮੈਂ ਮੈਂ ਤਾਂ ਬਣ ਜਾਂਦੀ ਆ ਦੇ ਘਰ ਨੂੰ।
ਅੱਛਾ, ਮੌਸਮ ਦਾ
ਆ
ਮੌਸਮ ਦਾ
ਆਨੰਦ
ਮੈਂ ਤਾਂ ਹਵਾ ਲੈਂਦੀ ਸੀ
ਆਨੰਦ
ਮਾਣਦੀ ਆ,
ਬਾਹਰਲੀ।
ਮਾਣਦੀ ਆ।
ਆਹੋ
ਹਵਾ ਲੈ।
ਹੂੰ, ਹਵਾ ਲੈਂਦੀ ਆ ਚਾਰ।
ਹਾਂ, ਚੰਗਾ ਭੈਣੇ, ਚੱਲ ਵਧੀਆ ਰਹੀ, ਫੜਾ ਆਈ।
ਚੱਲ ਚੰਗਾ ਭੈਣੇ, ਇਹ ਤਾਂ ਫੜਾ ਆ ਸੂਟ ਹੁਣ ਤੂੰ ਵੀ ਲੈ ਆਈ।
ਇਹ ਬਿੰਦੀ ਬੁੰਦੀ ਲਾ ਰੱਖੀ ਆ ਨਾ।
ਹਾਂ, ਚਮਕੀ ਬੈਠੀ ਆ।
ਲੈ ਚੋਦੀਆਂ ਬਣੀਆਂ ਨੇ ਪੰਜ ਹਜ਼ਾਰ ਦੀ, ਪੰਜ ਹਜ਼ਾਰ ਤੁਹਾਡੀ ਔਕਾਤ ਹੈਗੀ ਹੈ? ਹੂੰ, ਪੰਜ ਹਜ਼ਾਰ ਤਾਂ ਮੇਰੇ ਵਰਗੀ ਪਾਉਂਦੀ ਹੈ, ਸੌ ਰੁਪਇਆ ਸੂਟ ਲੈਣ ਦੀ ਔਕਾਤ ਨਹੀਂ, ਪੰਜਾਂ ਦੀਆਂ ਗੱਲਾਂ ਕਰਦੀਆਂ ਨੇ। ਸੌ ਦੋ ਸੌ ਵਾਲੇ ਖਰੀਦ ਕੇ ਲਿਆਈਆਂ ਹੋਣੀਆਂ, ਤਾਂ ਹੀ ਤਾਂ ਮੈਨੂੰ ਦਿਖਾਏ ਨਹੀਂ। ਫਿਰ ਕੱਢ ਕੇ ਦਿਖਾਉਂਦੇ ਨਾ ਪੰਜ ਹਜ਼ਾਰ ਵਾਲੇ। ਕੋਈ ਨਾ, ਮੇਲੇ ਤਾਂ ਪਤਾ ਲੱਗ ਜੂਗਾ ਪੰਜ ਵਾਲੇ ਪਾਉਣੀ ਆ ਤੁਸੀਂ ਦੋ ਸੌ ਵਾਲੇ ਪਾਉਣੀ ਆ। ਆਹ ਸਬਜ਼ੀ ਵਾਲਾ ਵੀ ਬੋਲੀਆਂ ਤੇ ਹੁਣ ਪਤਾ ਨਹੀਂ ਕਿੱਧਰ ਲੰਘ ਗਿਆ। ਲੈ ਸਬਜ਼ੀ ਲੈ ਲੈਂਦੀ ਭੋਰਾ, ਇਹਦਾ ਵੀ ਪਤਾ ਨਹੀਂ ਭਾਈ ਦਾ ਟਾਈਮ ਤੇ ਨਹੀਂ ਆਉਂਦਾ ਹੈਗਾ। ਚਲੋ ਮਨਾ।